ਚਾਬੀ ਕਿੱਥੇ ਐ?
ਉਹ ਚਾਬੀ ਤਾਂ ਮੈਂ ਨਾਲ
ਕੀ ਟੂਮਾਂ ਪਈਆਂ ਨੇ ਅੰਦਰ? ਟੂਮਾਂ ਪਈਆਂ ਨੇ ਅੰਦਰ।
ਵੇ ਤੇਰਾ ਬੇੜਾ ਜੇ ਇੱਥੇ।
ਕਾਹਨੂੰ ਤਾਈ ਇਹ ਪ੍ਰਭਾਵ ਤਾਈ ਤੁਹਾਡੇ ਤੇ ਪ੍ਰਭਾਵ ਪਾਉਂਦੀ ਆ ਵੀ ਮੇਰੇ ਹੱਥ ਕਬੀਲਦਾਰੀ ਆ।
ਅੱਜ ਨਹੀਂ ਰਾਮਾ ਛੱਡਣਾ, ਕੁਛ ਹੋ ਜੇ।
ਮੇਰੀ ਗੱਲ ਸੁਣ ਲੈ, ਜੇ ਕੋਈ ਪੁੱਛੂ ਐ ਨਾ ਦੱਸੀ ਵੀ ਕਿੱਧਰ ਗਏ ਨੇ, ਠੀਕ ਆ?
ਓਏ ਤਾਂ ਬੋਲਦਾ ਹੀ ਨਹੀਂ ਹੈਗਾ, ਕੀ ਦੱਸੂ ਇਹ?
ਹਾਂ,
ਚੋਰ ਕੋ ਯਾਰ, ਮੋੜ ਲੈ ਇਹਨੂੰ।
ਉਹ ਖੜ ਜਾ, ਮਾਂਗਰ ਦਾ ਕਰ ਲੈਣ ਦੇ।
ਓਏ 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 ਓਏ,
ਪਾਉਂਦੀ ਪਾਣੀ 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 ਪਹਿਲੇ ਹੀ ਮੂਹਰੇ ਲਾ ਲੈ, ਮੈਂ ਤਾਂ ਬੱਬਲੇ ਬਣਾ ਦੂੰ ਕੁੱਟ ਕੁੱਟ ਕੇ ਤੇ ਫਿਰ ਦੀ ਪਾ ਚੂੜਾ ਪਾ ਚੂੜਾ ਪਾ ਚੂੜਾ। ਹੁਣ ਐਂ ਕਹਿ ਵੀ ਮੈਂ ਪਾਉਂਦੀ
ਕਹਿੰਦਾ ਰਾਮੇ ਦੇ ਨਾਂ ਨੂੰ ਤਾਂ ਕਹਿੰਦਾ ਚੱਕ ਦਿਓ ਚੌਂਟੇ, ਨਹੀਂ ਛੱਡਣੀ ਆ ਕਹਿੰਦਾ।
ਚੱਲ ਫਿਰ, ਚੱਲ ਫਿਰ।
ਮੇਰੀ ਗੱਲ ਸੁਣ ਭਾਈ, ਪੱਪੂ ਨੂੰ ਪੈਸੇ ਤਾਂ ਦੇ ਦੇ ਭਾਈ।
ਐ ਤਾਂ ਫਿਰ ਵੱਡਿਆ ਵੀ ਨਹੀਂ ਆਣਾ ਉਹ।
ਮੇਰੀ ਗੱਲ ਸੁਣ ਲਾ, ਸੋਬੀ ਤੇ ਤਾਂ ਕੁੱਤੇ ਦੇ ਡਾਂਗ ਨਹੀਂ ਵੱਜਦੀ।
ਬਾਈ ਦੀ ਨੀ ਗੱਲ ਪੱਕੀ ਐ।
ਹਾਂ, ਦਾਰੂ ਪਿਆ ਕੇ ਚਾਹੇ ਝੋਟਾ ਮਰਵਾ ਲਾ। ਬਾਈ ਬਣ ਕੇ ਤੂੰ ਰਾਮੇ ਦੀ ਪੱਕੀ ਰਿਪੋਰਟ ਦੇ, ਜਿਹੜੇ ਤੇਰੇ ਨਾਲ ਪੈਸੇ ਉਧਰੇ ਨੇ ਤੈਨੂੰ ਮਿਲਣਗੇ ਯਾਰ। ਹਾਂ, ਮੈਨੂੰ ਐਂ ਦੱਸ ਦੇ ਵੀ ਉਹ ਜਾਂਦਾ ਕਿੱਥੇ ਆ, ਬਹਿੰਦਾ ਕਿੱਥੇ ਆ, ਕੀ ਕਰਦਾ, ਬਸ ਇੰਨਾ ਕੰਮ ਕਰਦੇ, ਨੌ ਨਾ ਪਤਾ ਲੱਗੇ ਮੇਰਾ ਵੀ। ਹਾਂ ਬਸ ਠੀਕ ਆ, ਠੀਕ ਆ। ਅੱਜ ਲਾਸਟ ਦਿਨ ਹੀ ਆ ਉਹਦਾ, ਆਖਰੀ ਦਿਨ ਹੀ ਅੱਜ। ਅੱਜ ਨੂੰ ਖਾ ਪੀ ਲੈਣ ਦੇ, ਮਾਣ ਲੈਣ ਦੇ ਜਵਾਨੀਆਂ, ਕੋਈ ਗੱਲ ਨਹੀਂ। ਹਾਂ ਹਾਂ, ਮੈਂ ਤਾਂ ਸਿਲੰਡਰ ਭਰਾਉਂਦਾ ਫਿਰਦਾ, ਫਿਰ ਐਂ ਆ ਨਾ ਉਹਦਾ ਗਲ ਵੱਢ ਕੇ ਮੈਨੂੰ 5-7 ਮਹੀਨੇ ਜੇਲ੍ਹ 'ਚ ਵੀ ਜਾਣਾ ਪੈ ਸਕਦਾ, ਸੋਚ ਤਾਂ ਵੱਡੀ ਹੈ ਨਾ। ਹਾਂ ਹਾਂ, ਮੈਂ ਤਾਂ ਘਰੀ ਫਿਰਦਾ ਯਾਰ, ਉਹ ਬਾਹਰੇ ਸਿਲੰਡਰ ਵਾਲਾ ਖੜਾ, ਉਹ ਕਹਿੰਦਾ ਕਾਪੀ ਲਿਆ, ਆਉਣ ਨੂੰ ਲੈਣ ਚਾੜਦੇ ਨੇ ਨਾ ਕੁਛ ਇਹ। ਭੈਣ ਦੇ ਖਸਮ ਦੀ ਆ ਲਾ ਗਈ ਆਲੇ ਜੱਟਾ ਜੰਤਾ। ਨਾ ਨਾ, ਤੈਨੂੰ ਨਹੀਂ ਗਾਲ ਕੱਢੀ, ਤੈਨੂੰ ਕਾਹਨੂੰ ਕੱਢੀ ਐ? ਨਹੀਂ ਨਹੀਂ, ਉਹ ਇਹ ਤਾਂ ਯਾਰ ਜੰਦਾ ਲਾ ਕੇ ਲੰਘੀ ਮੇਰੇ ਵਾਲੀ ਕਿਧਰੇ। ਕਾਪੀ ਅੰਦਰ ਪਈ ਆ ਹੁਣ ਪਿੰਡ 'ਚ, ਪਹਿਲਾਂ ਉਹ ਪਾਲਣੀ ਪਊ। ਚੱਲ ਮੇਰਾ ਵੀਰ ਦੱਸ ਹੈ। ਹਾਂ ਧੰਨਵਾਦ ਵੀਰਿਆ, ਚੰਗਾ। ਇਹ ਰੱਖ ਦੇ ਦੀ ਉਹ ਕਿਹੜਾ ਐ ਪਤਾ ਲੱਗ ਜੇ ਵੀ ਜਾਂਦਾ ਕਿੱਥੇ ਆ, ਬਹਿੰਦਾ ਕਿੱਥੇ ਆ। ਹੈਂ, ਇਹਦੇ ਪਤਾ ਨਹੀਂ ਕੀ ਅੱਜ ਅੰਦਰੋਂ ਟੂਮਾਂ ਨਿਕਲਣਗੀਆਂ। ਅੱਲ ਜੱਟਾ ਜੰਦਾ ਲਾ ਕੇ ਇਹ ਭੱਜ ਗਈ। ਉਹ ਤਾਈ ਆ ਦੇਖੀ ਆ ਮੇਰੇ ਵਾਲੀ ਕਿੱਧਰ ਨੂੰ ਗਈ ਆ? ਹੈਂ, ਕਿਹੜਾ ਬੋਲਦਾ ਮੇਰਾ ਸਾਲਾ ਪਿੰਡ 'ਚ। ਨਰੇਗਾ ਨਰੇਗਾ ਕਰ ਦਿੱਤੀ, ਨਰੇਗਾ ਭਾਲ ਲੈਣ ਦੇ।
ਆ
ਬਾਂਹ ਛੱਡ ਮੇਰੀ, ਮੈਂ ਤਾਂ ਜਾਂਦੀ ਨਹੀਂ ਕਿਤੇ।
ਐਂ ਛੁੱਟ ਲਈ ਉੱਥੋਂ, ਤੈਨੂੰ ਡਰ ਵੀ ਨਹੀਂ ਹੈ ਕਿਸੇ ਦਾ।
ਮੇਰੀ ਬਾਂਹ ਛੱਡ ਦੇ, ਮੈਂ ਰੌਲਾ ਪਾਉਂਗੀ ਉਰੇ, ਦੇਖ ਲੈ।
ਨਹੀਂ
ਮੈਂ ਰੌਲਾ ਪਾ ਦੂੰ ਬਈ, ਲੋਕਾਂ ਮੈਨੂੰ ਮਾਰਦਾ ਹੈ ਜਾਣ ਕੇ।
ਹਾਂ ਮਾਸੀ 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 ਪੈਰੀ ਹੱਥ ਲਾ, ਐ ਨਾ ਕਰ, ਹੱਥ ਬੰਨੇ, ਐ ਕਾਹਨੂੰ ਜਲੂਸ ਕੱਢਦੀ ਇੱਥੇ ਹਾਈਵੇ ਤੇ?
ਮੈਂ ਰੌਲਾ ਪਾਉਂ
ਆਪਾਂ ਘਰੇ ਜਾ ਕੇ ਗੱਲ ਕਰਦੇ ਆਪਾਂ ਗੱਲ।
ਨਾ, ਮੈਂ ਨਹੀਂ ਘਰੇ ਗੁਰੇ ਜਾਂਦੀ ਹੈਗੀ।
ਉਰੇ ਤਾਂ ਐ ਨਾ ਕਰ, ਦੇਖੀ ਮਾਸੀ ਬਣ ਕੇ।
ਤੇਰੇ ਨਾਲ ਮੇਰਾ ਰੌਲਾ ਮੁੱਕ ਗਿਆ, ਤੇਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ।
ਨਹੀਂ ਗੱਲ ਤਾਂ ਸੁਣ ਲੈ, ਹੱਥ ਬੰਨੇ ਐ ਨਾ ਕਰ, ਆ ਜਾ।
ਹਾਂ ਬਸ ਤੂੰ ਜਾ ਆਪਦਾ ਹੁਣ।
ਹੋਰ ਕਾਹਨੂੰ ਐਵੇਂ ਜਲੂਸ ਨਿਕਲੂ ਅਗਲਾ।
ਕੀ ਗੱਲ?
ਗੱਲ ਤਾਂ ਸੁਣ ਲੈ,
ਕਿਉਂ ਵਗ ਜਾ? ਸਾਡਾ ਘਰ ਹੈ, ਤੂੰ ਨਿਕਲ ਇੱਥੋਂ, ਮੈਂ ਆਪਦੇ ਘਰ।
ਚੂੜਾ ਤਾਂ ਹਜੇ ਤੇਰੀ ਬਾਂਹ 'ਚ ਹੈ। ਹਾਂ ਚੰਗਾ, ਹਾਂ ਨਾ ਆ ਤੇਰਾ ਬਾਈ ਬੇੜਾ, ਆ ਤੇਰਾ ਬਾਈ ਦੇ ਬੇੜਾ ਨਹੀਂ, ਤੇਰਾ ਬਾਈ ਦੇ ਬੇੜਾ।
ਅੱਗ ਲੱਗੇ ਤੇਰਾ ਚੂੜਾ, ਨਾਲੇ ਅੱਗ ਲੱਗੇ ਤੂੰ। ਮੈਂ ਤਾਂ ਪਾਉਂਦੀ ਨਹੀਂ। ਆ ਚੱਕ, ਚੱਕ ਤੇਰਾ ਚੂੜਾ, ਚੱਕ। ਐਸੇ ਚੂੜੇ ਦਾ ਸਿਆਪਾ ਸਾਰਾ। ਆ ਚੱਕ, ਚੱਕ, ਆ ਚੱਕ, ਆ ਚੱਕ ਤੇਰਾ ਚੂੜਾ।
ਓਏ ਖੜ ਜਾ, ਲਗਾਈ ਨਾ ਬਾਈ, ਓਏ ਬਾਈ ਗਿਆ ਬੇੜਾ।
ਜਾਨੀ ਆ ਮੈਂ ਤਾਂ, ਬੈਠ।
ਉਰੇ ਨਾ, ਉਰੇ ਦਾ ਇੱਧਰ ਚੱਲ, ਉਰੇ
ਮੈਂ ਨਹੀਂ ਜਾਂਦੀ।
ਚੱਲ ਕਰੇ, ਚੱਲ ਕਰੇ। ਹਾਂ ਉਹ ਫਿਰ ਚੂੜੀ ਕਾ ਉਹ ਫਿਰ
ਮੇਰੀ ਗੱਲ ਸੁਣ, ਫਿਰ ਇਹਨਾਂ ਦੇ ਚੂੜੀਆਂ, ਇਹਨਾਂ ਦੀ ਸਿਆਪਾ ਚੂੜੀਆਂ ਦਾ। ਮੇਰੀ ਬਾਂਹ ਛੱਡ ਦੇ ਜਦ ਮੈਂ ਤੈਨੂੰ ਕਹ ਛੱਡ ਮੈਨੂੰ, ਤੇਰਾ ਭੁੱਖ ਜਿਆ, ਛੱਡ ਮੈਨੂੰ।
ਨਾ ਮੈਂ ਨਹੀਂ ਕਰਦਾ
ਆ ਬਾਬੇ ਨੂੰ ਕਹਿਨੀ ਆ ਵੀ ਬਾਬਾ ਮੈਨੂੰ ਕੁੱਟਦਾ ਹੈ, ਮੈਂ ਇਹਨੂੰ ਕਹਿਨੀ ਆ ਨਹੀਂ ਨਾ।
ਬਾਬਾ ਕੁਸੇ ਦਾ ਊਂ ਚੌੜ ਕਰਦਾ।
ਮੈਂ ਭਾਈ ਹੱਥ ਲਾਉਣਾ, ਐ ਨਾ ਕਰ। ਹਾੜੇ ਹਾੜੇ ਕੇਰਾਂ ਘਰੇ ਵਗ ਚੱਲ।
ਅੱਛਾ, ਤੂੰ ਮੈਨੂੰ ਮਾਰ ਕੇ ਰਾਜੀ ਹੈ ਹਨਾ? ਆਹ ਦੇਖ ਲੈ, ਤੇਰੀ ਕਰਤੂਤ ਆ ਗਈ ਸਾਹਮਣੇ। ਆਈ ਨਹੀਂ ਮੈਂ ਮਰਦੀ ਹੈਗੀ ਜਿਵੇਂ ਤੂੰ ਮੈਨੂੰ ਮਾਰਨ ਨੂੰ ਫਿਰਦਾ।
ਜਨਾਨੀ ਜਰਾਤ ਨਾਲ ਨਾ, ਜਨਾਨੀ ਜਾਤ ਨਾਲ ਮੇਰਾ ਕੱਲਾ ਰਿਸ਼ਤਿਆਂ 'ਚ ਹੀ ਵਾਹ ਪਿਆ ਤੀ, ਅਸਲ ਵਾਹ ਹੁਣ ਪਿਆ ਤਾਂ ਬਹੁਤ ਕੰਮ ਖਰਾਬ ਆ, ਬਹੁਤ ਜ਼ਿਆਦਾ ਕੰਮ ਖਰਾਬ ਆ। ਤੂੰ ਹੀ ਨਹੀਂ ਮਾਨ ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ, ਆਪ ਹੀ ਤਾਂ ਕਹਿੰਦੇ ਸਿਰ ਪੇ ਪਿਉ। ਜਦੋਂ ਮੈਂ ਕਹਿੰਦਾ ਤੈਨੂੰ ਮੈਂ ਰੱਛਾ ਮੈਂ ਲਿਆਉਣਾ, ਫਾਹਾ ਲੈ ਲਈ, ਚੱਲ ਘਰੇ।
ਜੇ ਮੈਂ ਸਪਰੇਅ ਪੀ ਵੀ ਲਈ ਨਾ, ਤੈਨੂੰ ਇੱਕ ਕੌੜੀ ਨਹੀਂ ਮਿਲਦੀ।
ਹਾਂ,
ਮੇਰੇ ਆਧਾਰ ਕਾਰਡ ਤੇ ਜਿਹਦਾ ਨਾਂ ਹੈ, ਸਾਰਾ ਕੁਝ ਉਸੇ ਨੂੰ ਜਾਊਗਾ, ਤੈਨੂੰ ਨਹੀਂ ਮਿਲਦਾ ਹੈਗਾ।
ਚੱਲ ਕੇਰਾਂ ਘਰੇ ਵਗ, ਕੇਰਾਂ ਘਰੇ ਵਗ ਚੱਲ, ਆ ਜਾ, ਆਈ ਨਾ ਕਰ।
ਹਾਂ, ਜਿਵੇਂ ਤੂੰ ਭਾਲ ਦੇਂਗਾ। ਮੈਂ ਤਾਂ ਦੇਖ ਤੈਨੂੰ ਤਲਾਕ ਦੇਊ, ਮੈਂ ਤਾਂ ਤਾਂ ਜਾਊਂ ਘਰੇ, ਨਹੀਂ ਮੈਂ ਨਹੀਂ ਜਾਂਦੀ।
ਚੱਲ ਦੇ ਦੀ ਤਲਾਕ।
ਮੈਂ ਤਾਂ ਤੇਰੇ ਨਾਲ ਰਿਸ਼ਤਾ ਹੁਣ ਰੱਖਣਾ ਨਹੀਂ ਹੈਗਾ।
ਠੀਕ ਆ, ਚੰਗਾ ਦੇ ਦੀ।
ਹਾਂ, ਪਰਾਂ ਹੋ ਜਾ ਮੇਰੇ ਹੱਥ 'ਚ ਲੜਾਈ ਨਾਲ।
ਚੱਲ ਚੰਗਾ, ਚੱਲ ਕਰੀ, ਚੱਲ ਕਰੀ, ਚੱਲ ਚੰਗਾ, ਮੈਂ ਮਾਂ ਕਰਾਂ, ਚੱਲ ਕਰੀ, ਤੇਰਾ ਕੀ ਪਤਾ ਕਿੱਧਰ ਨੂੰ ਛੁੱਟ ਲਈ।
ਸਿੱਧਾ ਹੋ ਕੇ ਤੁਰ ਪੈ, ਉਧਰ ਹੋ ਕੇ ਤੁਰ ਪੈ। ਚੱਲ ਚੰਗਾ, ਨਾਲੇ ਬੇ ਚੱਲ ਸੜਿਆ ਹੋਇਆ ਬੁੱਕ ਜਾ।
ਇਹ ਤਾਂ ਵਧੀਆ ਟਾਈਮ ਨਾਲ ਵੱਢੀ ਗਈ, ਜੇ ਲੱਗ ਜਾਂਦਾ ਥੋੜਾ ਜਿਹਾ ਚਿਰ ਸਾਰੀ ਸਰੋਂ ਜਾਂਦੀ ਕੇਰਾ।
ਵੇ ਆਹੋ,
ਹਾਂ, ਇਹ ਤਾਂ ਹੈ।
ਹੈਂ, ਦੇਖ ਲੈ ਫਿਰ।
ਨਹੀਂ ਵਧੀਆ, ਇਹਦਾ ਲਾਹਾ ਲੈ ਲਿਆ ਆਪਾਂ।
ਨਹੀਂ ਉਹੀ ਤਾਂ ਹੈ, ਵਟਿਆ ਕੇ ਤੋਂ ਕੰਮ ਲੈ ਲਈਏ, ਨਾਲੇ ਤੋਂ ਪੇਤ ਲੈ ਲਈਏ।
ਸਾਰਾ ਕੁਝ ਦੱਸ ਦੋ ਹੁਣ ਤਾਂ ਇਹ।
ਹਾਂ ਨਾਜਰਾ,
ਆ ਜਾ।
ਕਣਕ ਤਾਂ ਆਈ ਪਈ ਆ, ਬਸ ਥੋੜੇ ਦਿਨ ਲਊ। ਹਾਂਜੀ,
ਬੇ ਨਾਜਰਾ, ਇੱਕ ਕੰਮ ਹੋਰ ਕਰ, ਤੂੰ ਇੱਧਰ ਹੋਣੀ ਮੂਹਰੇ ਖੜ ਗਈ।
ਦੋ ਦੱਸੋ ਜੀ। ਖੜੀ ਰਹਿਣ ਦੇ, ਕੀ ਕਹਿੰਦੀ ਐ?
ਬੇ ਐਂ ਕਹਿੰਦੀ ਆ ਮੈਂ ਤੈਨੂੰ, ਮਾੜੀ ਜਿਹਾ ਕਣਕ 'ਚ ਵੀ ਨਿਗਾਹ ਮਾਰ
ਹਾਂ,
ਹਾਂ
ਵੀ ਇਹ ਆ ਗਈ, ਇਹਦੀਆਂ ਸਾਈਡਾਂ ਸੂਡਾਂ ਵੱਡੀ ਕਿ ਦੋ ਦਿਨ ਹੋਰ ਖੜੀ ਰਹਿਣ ਦੇ।
ਇੱਕ ਮਿੰਟ,
ਹਾਂ ਚੈੱਕ ਕਰ ਮੜੇ, ਤੈਨੂੰ ਤਾਂ ਪਤਾ।
ਮੈਂ ਤੁਹਾਨੂੰ ਐ ਕਹਿਣਾ ਵੀ ਹਜੇ ਨਾ ਮੰਨ ਕੇ ਚੱਲ ਹਰੇ ਬਾਈ ਆ ਬੱਲੀ ਚ ਸਾਈਡਾਂ ਤੇ,
ਹਾਂ ਹਾਂ,
ਹਾਂ, ਅਰੇ ਹਰੀ ਆ ਹਜੇ।
ਹਜੇ ਇਹ ਅਰਕ ਲਊਗੀ ਆਪਦਾ।
ਫਿਰ ਖੜੀ ਰਹਿਣ ਦੇ।
ਹਜੇ ਇੱਕ ਅੱਧਾ ਦਿਨ ਹੋਰ ਟੱਪਣ ਦੋ, ਏਦੂ ਬਾਅਦ ਚੋਂ ਕੋਈ ਨਹੀਂ ਮੈਨੂੰ ਬੁਲਾ ਲਈ, ਮੈਂ ਹੀ ਵੱਢ ਜੂੰਗਾ ਤਾਂ।
ਚਲੋ ਉਹ ਮੇਰੇ ਉਹ ਲਾਭਾ ਫਿਰ ਕਹਿੰਦਾ ਤੀ, ਕਹਿੰਦਾ ਚਲੋ ਉਸੇ ਨੂੰ ਨਾਜਰ ਨੂੰ ਹੀ ਬੁਲਾ ਲਿਓ।
ਹਾਂ, ਲਾਭਾ ਕੰਜਰ ਦਾ ਲੰਬਾ ਹੀ ਲੰਘ ਜਾਂਦਾ ਸੀਜ਼ਨ ਤੇ ਹਨਾ। ਐਮਪੀ ਗਿਆ ਹੋਇਆ ਉਹ, ਐਮਪੀ ਹੈ।
ਹੋਰ ਨਾ ਨਾ ਐਮਪੀ ਨਹੀਂ ਹੈਗਾ ਉਹ, ਇੱਧਰ ਮਹਾਰਾਸ਼ਟਰ ਕਣੀ ਫੈਕਟਰੀ 'ਚ।
ਹਾਂ, ਅੱਛਾ ਅੱਛਾ,
ਹਾਂ ਫੈਕਟਰੀ 'ਚ ਫਿਰ ਉੱਥੇ ਚੇਅਰਮੈਨ ਆ, ਵੱਡਾ ਵੱਡਾ ਲੱਗਿਆ ਹੋਇਆ।
ਆਹੋ ਵੱਡਾ ਵੱਡਾ ਲੱਗਿਆ ਹੋਇਆ।
ਇਹਨੂੰ ਚਾਹ ਪੂਰੀ ਵਧੀਆ ਲੌਂਗ ਲੈਚੀਆਂ ਪਾ ਕੇ, ਪਨੀਰ ਦੀ ਸਬਜ਼ੀ ਬਣਾ ਕੇ ਕਣਕ ਵਢਾ ਦੀ ਬਸ।
ਮੈਂ ਤਾਂ ਦੁੱਧ 'ਚ ਪੱਤੀ ਪਾ ਕੇ ਲਈ ਆ। ਹਾਂ
ਚਾਹ ਚੂ ਦਾ ਤਾਂ ਕੋਈ ਚੱਕਰ ਹੀ ਨਹੀਂ ਜੀ, ਇੱਕ ਕਾਰਡ ਭੁੱਕੀ ਦਾ ਲਵਾ ਦੋ ਉਹੀ ਜਾਂ ਇੱਕ ਪੈਗ।
ਚੂ ਅੱਛਾ, ਤੂੰ ਇੱਕ ਚੀਜ਼ ਦੱਸ ਨਾਜਰਾ
ਲੈ ਕਿੱਡੀ ਕਮਾਰ ਆ।
ਦੋ ਪੁੱਛੋ ਜੀ।
ਮੈਨੂੰ, ਐ ਦੱਸ ਵੀ ਤੈਨੂੰ ਭੁੱਕੀ ਚਾਹੀਦੀ ਆ ਕਿ ਪੈਗ ਚਾਹੀਦਾ?
ਯਾ ਪੈਗ ਚਾਹੀਦਾ।
ਇੱਕ ਗੱਲ ਦੱਸਾਂ ਜੀ, ਦੋਨੇ ਚਾਹੀਦੇ ਨੇ।
ਇਹ ਤੇ ਨਾਲ ਚੋਪੜੀਆਂ ਉਹ ਕੰਮ ਆ ਤੇਰਾ ਤਾਂ।
ਇਹ ਤਾਂ ਦੋ ਦੋ ਨਾ ਚੋਪੜੀਆਂ।
ਦੋ ਦੋ ਹੀ ਬਸ, ਜਿਹੜੀ ਚੀਜ਼ ਹੱਥ ਹੇਠ ਆ ਜੇ ਉਹੀ ਆਪਣੀ ਆ ਬਾਈ।
ਚੱਲ ਐਂ ਕਰ ਫਿਰ ਆ ਜਾ ਨੰਗਿਆ ਤੂੰ।
ਇੱਥੇ ਕੀ ਪਤਾ ਅਗਲਾ ਸਾਊ ਕਿ ਨਾ ਆਊ।
ਮੈਂ
ਚੱਲ ਕੋਈ ਨਾ, ਤੇਰੇ ਉੱਪਰ ਦੀ ਆ ਕੁਛ, ਆ ਜਾ ਫਿਰ।
ਨਾਜਰਾ ਆਹ ਵੱਢ ਦੇ ਆ, ਰੁਕ ਜਾ
ਹਜੇ ਮੈਂ ਤੁਹਾਨੂੰ ਦੱਸੀ ਤਾਂ ਜਾਨਾ ਵੀ ਹਜੇ ਇਹ ਟਾਈਮ ਲਊ।
ਬੇ ਕਾਹਨੂੰ ਆਹ ਕੱਖ ਜਾ ਕਹਿੰਦੀ ਆ ਵੱਟ ਤੇ ਸੀਗਾ।
ਆ ਕੱਖ ਜਿਹਾ ਕਹਿੰਦੀ ਆ।
ਇਹ ਤਾਂ ਮੈਂ ਵੱਢਿਆ ਸੀ। ਅੱਛਾ ਹਾਂ, ਇਹ ਬਾਥੂ ਜਾਂ ਖੜ ਬਾਥੂ ਆ ਇਹ।
ਹਾਂ ਹਾਂ
ਇਹਦਾ ਵੀ ਕਿਰ ਗਿਆ ਨਾ ਗਾਹਾਂ ਨੂੰ ਫੇਰ ਇਸੇ ਰੁੱਤ ਹੋਊ।
ਤਾਂ ਹੀ ਕਹਿੰਦੀ ਆ ਵੀ ਕੱਢ ਦੇ।
ਮੈਂ ਤਾਂ ਐ ਕਹਿਣਾ ਵੀ ਕੋਈ ਆ ਨਾ ਜਾਵੇ ਸਾਡੇ ਵਾਲਾ, ਫਿਰ ਗਾਲਾਂ ਜਿਹੀਆਂ ਕੱਢਣਗੇ, ਕੋਈ ਫਾਇਦਾ ਨਹੀਂ, ਤੁਸੀਂ ਤਿੱਤਰ ਬਿੱਤਰ ਹੋ ਜਾਓ।
ਲੈ ਦਾਤੀ ਫੜਾ, ਦਾਤੀ ਫੜਾ ਦੇ, ਦਾਤੀ ਦਾਤੀ,
ਉਹ ਆ ਗਿਆ ਸੰਦੀਪ, ਆ ਗਿਆ ਸੰਦੀਪ,
ਸੰਦੀਪ
ਪਾਣੀ ਪੀਣ ਜਾਂਦੇ ਸੀ ਪਾਣੀ।
ਸੰਦੀਪ ਆ ਗਿਆ।
ਲੈ ਲੈ ਲੈ, ਮੈਂ ਤੁਹਾਨੂੰ ਗਾਲਾਂ ਕੱਢੂੰਗਾ, ਮੈਂ ਤੁਹਾਨੂੰ ਗਾਲਾਂ ਕੱਢੂੰਗਾ ਸੰਦੀਪ ਹੁੰਦੇ।
ਕੰਮ ਕਰ ਲਿਆ ਕਰੋ, ਕੋਈ ਤੀਵੀਆਂ ਦੇ ਮਗਰ ਫਿਰਦੇ ਰਹਿੰਦੇ ਸਾਰਾ ਦਿਨ ਭੌਂਕਦੇ।
ਹਾਂ ਬਸ ਉਰੇ ਸਾਡੀ ਪਈ, ਹਾਂ
ਹੋਰ ਕੋਈ ਮੈਨੂੰ ਕੰਮ ਨਹੀਂ।
ਹਾਂ ਨਾ ਪਹੀ ਤੁਹਾਨੇ ਮੁੱਲ ਲੈ ਰੱਖੀ ਆ,
ਸਾਡੀ ਪਈ ਚ, ਸਾਡੀ ਪਈ ਚ ਕੀ ਕੰਮ ਆ ਤੁਹਾਡਾ? ਹਾਂ
ਕਿਵੇਂ
ਮੁੱਲ ਲੈ ਰੱਖੀ ਆ ਪਹੀ
ਆਹ ਦੇਖ
ਗਲ ਪੈਂਦੇ ਨੇ
ਤੁਹਾਨੇ।
ਲੈ, ਆਹ ਦੇਖ ਲੈ, ਗਲ ਪੈ ਗਈਆਂ ਮੇਰੇ ਆਉਣ ਸਾਰ।
ਚੌਰਾ
ਕੀ ਕਹਿੰਦੀਆਂ ਨੇ ਇਹ?
ਕਹਿਣਾ ਕੀ ਆ, ਮੈਂ ਕਿਹਾ ਮੈਂ ਤੁਸੀਂ ਸਾਡੇ ਖੇਤ ਕੀ ਕਰਦੇ ਫਿਰਦੀਆਂ, ਕਣਕ ਵੱਢੀ ਜਾਂਦੀਆਂ ਨੇਗੀਆਂ ਆਲੇ ਦੁਆਲੋਂ।
ਵੀਰੇ ਮੇਰੀ ਗੱਲ ਸੁਣ ਸੰਦੀਪ, ਅਸੀਂ ਆਈਆਂ ਆਪਦੇ ਖੇਤੋਂ ਸਰੋਂ ਵੱਢ ਕੇ, ਗਰਮੀ ਹੋ ਗਈ ਬਾਹਲੀ, ਮਾਲੇ ਮੋਟਰ ਤੇ ਪਾਣੀ ਪੀਆ, ਮੈਂ ਪਾਣੀ ਪੀਣ ਨਹੀਂ ਜਾਣ
ਸਰੋਂ ਵੜਦੇ ਆ।
ਆਏ ਕਿ ਮੈਂ ਅਸੀਂ ਨਹੀਂ ਆਪਦੇ ਖੇਤ 'ਚ ਵੜਨ ਦਿੰਦੇ ਆਪਦੇ ਵੀ ਉਧਰ ਕਿ ਨਹੀਂ ਬਈ?
ਦਿੰਦਾ। ਲੈ ਦੇਖ ਲੈ,
ਜਿਆਦੇ ਸ਼ਹਿਰ ਆ ਓਏ, ਜਿਆਦੇ ਸ਼ਹਿਰ ਫਿਰ ਤਾਂ ਇਹਦਾ ਨਾਲ ਤੁਰਿਆ ਇਹਨਾਂ ਦੇ ਸਰੋਂ ਵਢਾਉਂਦਾ।
ਕੀ ਗੱਲ ਹੋ
ਇੱਥੇ ਘੇਰੀ ਖੜਾਗਾ, ਕਹਿੰਦੇ ਲੈ ਪਾਣੀ ਪੀਣ ਨਹੀਂ ਜਾਣਾ।
ਹਾਂ ਘੇਰੀ ਕਿਉਂ ਖੜਾ? ਸਾਰੀ ਸਰੋਂ ਵਢਾ ਲਈਏ ਤੂੰ ਹਜੇ ਅੱਗੇ ਘੇਰੀ ਖੜਾ।
ਕਿਹੜਾ ਕੰਜਰ ਕਹਿੰਦਾ ਵੀ ਸਰੋਂ ਵਢਾ ਲਈ, ਅਸੀਂ ਤਾਂ ਉਹੀ ਨਹੀਂ ਵਢਾਈ।
ਹਾਂ ਨਾਲ ਤਾਂ ਫਿਰਦਾ।
ਉਹ 5 ਵਜੇ ਦੀ ਲੱਗੀ ਆ ਪਤਾ ਸਵੇਰ ਦੀਆਂ ਲੈ।
ਹਾਂ ਵੀਰੇ ਮੇਰੀ ਗੱਲ ਸੁਣ ਸੰਦੀਪ।
ਹਾਂ 5 ਵਜੇ ਦੀ ਲੱਗਿਆ ਕਹਾਂ। ਮੇਰੀ ਗੱਲ ਸੁਣ ਲੈ, ਪਹਿਲਾਂ ਮੈਂ ਗੇੜਾ ਦੇ ਕੇ ਗਿਆ, ਇਹ ਸਰੋਂ ਵੰਡੀ ਜਾਂਦਾ ਦੀ ਛੋਡੀ।
ਬਈ ਨਾ ਫਿਰੇ ਅਗਲਾ ਨੂੰ ਤੀਵੀਆਂ ਮਗਰ ਫਿਰਨ ਦਾ ਲਾਲਚ ਪਰੇ। ਮੈਨੂੰ ਐ ਦੱਸ ਤੁਹਾਡੀ ਮੋਟਰ ਤੇ
ਹਾਂ
ਤੀਵੀਆਂ ਮਗਰ ਲਾਉਂਦੀਆਂ ਨੇ ਤਾਂ ਫਿਰਦਾ ਅਗਲਾ।
ਕੋਈ ਨਹੀਂ ਅਸੀਂ ਕਿਸੇ ਕੰਜਰ ਨੂੰ
ਕੋਈ ਨਹੀਂ ਲਾਉਂਦੀ।
ਹਾਂ ਕੋਈ ਨਹੀਂ ਲਾਉਂਦੀ ਗਾਹਾਂ
ਮਗਰ ਲਾਉਂਦੀਆਂ। ਹਾਂ ਗੱਲਾਂ ਮਾਰਦਾ
ਤੈਨੂੰ ਤੇਰੀ ਤੂੰ?
ਲੈ ਕੇ ਕੰਮ ਇਹ ਤੋਂ ਸਿੱਧਾ ਇਹਦਾ ਵਿਚਾਰਾ, ਇਹਦਾ ਭੋਲਾ ਭਾਲਾ ਵਿਚਾਰਾ, ਇਹਨੂੰ ਤਾਂ
ਹੋਰ
ਹੋਰ ਬਾਹਲਾ
ਨਹੀਂ ਪਤਾ।
ਇਹਦਾ ਹਾਂ ਭੋਲਾ ਮੈਨੂੰ ਐ ਦੱਸ
ਸਿੱਧਾ ਇਹ।
ਗੱਲ ਸੁਣ ਓਏ, ਤੂੰ ਕਿੱਧਰ ਫਿਰਦਾ ਅੰਦਰ?
ਹਾਂ ਤੂੰ ਕਦੋਂ ਆ ਗਿਆ ਤੀ?
ਤੈਨੂੰ ਪਤਾ ਹੀ ਨਹੀਂ ਲੱਗਿਆ?
ਨਾ ਮੈਨੂੰ ਤਾਂ ਪਤਾ ਨਹੀਂ ਲੱਗਿਆ।
ਹੈਂ ਪਤਾ ਨਹੀਂ
ਨਾ
ਸੀਪੇ
ਲੱਗਿਆ ਕੁੱਤਿਆ, ਤੈਨੂੰ ਕਿਹਾ ਤੀ ਆਪਦੀ ਤਾਂ ਸਰੋਂ ਵੱਢੀ ਨਹੀਂ ਆਉਂਦੀ ਤੇਥੋਂ।
ਉਹ ਰੌਣਕ ਜੀ ਹੋ ਗਈ ਇਹਨਾਂ ਨਾਲ, ਮੈਂ ਗੱਲੀ ਪੈ ਗਿਆ ਬਸ।
ਵੀਰੇ ਮੇਰੀ ਗੱਲ ਸੁਣ, ਪਾਣੀ ਪੀ ਲਈਏ ਮੋਟਰ ਤੇ?
ਆ ਦਾਤੀ ਆਪਣੀ ਆ ਕਿ ਇਹਨਾਂ ਦੀ ਆ ਓਏ?
ਇਹ ਤਾਂ ਸਾਡੀ ਆ।
ਇਹ
ਜਾ ਜਾਓ, ਜਾ ਭੱਜੋ ਜਿੱਧਰੋਂ ਆਈਓ, ਭਾਗ ਜਾਓ।
ਆ ਜਾ ਨੀ ਪਾਣੀ ਪੀ।
ਇੱਥੇ ਵਧੋ ਵੱਧ ਹੋਏਗੀ, ਕੋਈ ਫਾਇਦਾ ਨਹੀਂ ਹੈਗਾ।
ਦਾਤੀ ਦਾਤੀ ਦਾ ਸੰਦੀਪ ਆਪਣੀ ਹੋਈ ਸੀਗੀ ਉਹ ਹੈ।
ਫਿਰ ਫੜਦਾ ਦਾਤੀ ਉਹ ਤੋਂ।
ਚਲੋ ਉੱਥੇ ਖੇਲ ਕੋਲੇ ਫੜ ਲਾਂਗੇ।
ਉਹ ਬਿੱਜੂਆ, ਉਹ ਬਿੱਜੂਆ, ਬੰਦਾ ਬਣ ਜਾ, ਬਗਾਨੇ ਪਿੰਡ ਰਹਿਣਾ ਤੈਂ, ਬੰਦਾ ਬਣ ਜਾ ਤੂੰ।
ਉਹ ਐ ਮੇਰਾ
ਕਿੱਧਰ ਫਿਰਦਾ ਮੇਰਾ ਸਾਲਾ ਤੀਵੀਆਂ ਮਗਰ ਤੂੰ?
ਜੀ ਜਾ ਲੱਗ ਗਿਆ ਸੀ ਉਹਨਾਂ ਕੋਲੇ। ਵਧੀਆ ਮੈਂ ਸਰੋਂ ਜੀ ਵਰਤੀ, ਉਹ ਕਹਿੰਦੇ ਤੇਰੀ ਬਣਾ ਦੇ।
ਜੀ ਲੱਗ ਗਿਆ ਗਾਹਾਂ। ਆਪਦੇ ਕਦੇ ਕੱਖ ਵੱਢੇ ਨੇ?
ਉਹ ਮੈਂ ਤਾਂ ਬੀੜੀ ਕਰੀ ਤੀ ਬੇਟਾ, ਬੇਟਾ ਮੈਂ ਤਾਂ ਬੀੜੀ ਕਰੀ ਤੀ।
ਲੋਕਾਂ ਦੀਆਂ ਸਰੋਂ ਵੱਢੀ ਜਾਂਦਾ ਤੂੰ। ਬੀੜੀ ਕਰੀ ਤੇ ਤੇਰੇ ਨਾਲ ਇਹ ਕੀ ਕੰਮ ਕਰਾਉਣਗੀਆਂ ਓਏ?
ਉਹ ਕਹਿੰਦੇ ਸੀ ਤੇਰੀ, ਕਹਿੰਦੇ ਤੇਰੀ ਸਰੋਂ ਬਣਾ ਦਾਂਗੇ।
ਹੋਰ ਜ਼ਰੂਰ ਵਢਾਉਣਗੀਆਂ ਇਹ ਤਾਂ, ਇਹਨਾਂ ਵਾਲੀ ਸਰੋਂ ਹੀ ਵਢਾ ਲਈ, ਨਾਲੇ ਕਢਾ ਦੇਣਗੀਆਂ ਇਹ।
ਇਹ ਆਪਣੇ ਵਾਲਾ ਸੀਰੀ ਜਾ ਕਿੱਥੇ ਆ?
ਮੈਨੂੰ ਨਹੀਂ ਪਤਾ ਸੀਰੀ ਕਿੱਥੇ ਆ। ਸੀਰੀ ਮੇਰਾ ਸਾਲਾ ਸੀਰੀ ਭਾਲ ਕੇ ਲਿਆਉਣਾ ਪੈਂਦਾ, ਭਾਲ ਭਾਲ ਲਿਆ ਕੇ ਤਾਂ ਤੋਂ ਕੰਮ ਲੈਣੇ ਪੈਂਦੇ ਨੇ।
ਕਮਾਲ ਦੀ ਗੱਲ ਆ। ਤੂੰ ਕਿਵੇਂ ਹੌਲੀ ਜੇ ਬੋਲਦਾ, ਕੀ ਹੋ ਗਿਆ? ਢਿੱਲਾ ਢਿੱਲਾ ਤਾਂ ਨਹੀਂ ਹੋ ਗਿਆ?
ਹੌਲੀ ਬੋਲਦਾ, ਗਲ ਬਹਿ ਗਿਆ ਤੁਹਾਡੇ ਨਾਲ ਮਗਜ ਮਾਰ ਮਾਰ। ਹੁਣ ਤੂੰ ਘਰੇ ਚੱਲ ਚੁੱਪ ਕਰਕੇ, ਮੋਟਰਸਾਈਕਲ ਮੋੜਦਾ ਮੈਂ।
ਓਏ ਉਹ ਕੌਣ ਦੀ ਸੱਚ ਜਿਹੜੀ ਉੱਥੇ ਪਹਾੜਾਂ 'ਚ ਤੀ ਤੇਰੇ ਨਾਲ ਹੈ?
ਹੈਗੀ ਤੀ ਉਹ ਤਾਂ ਕੋਈ, ਤੈਂ ਕੀ ਲੈਣਾ? ਉਹ ਤਾਂ ਰਾਤ ਗਈ ਬਾਤ ਗਈ ਯਾਰ, ਪੁਰਾਣੀਆਂ ਗੱਲਾਂ ਨੇ।
ਉਹ ਹੋਰ ਹੈ, ਉਹ ਹੋਰ ਸੀਗੀ ਜਿਹੜੀ ਕੱਪ ਹੋਰ ਕਹਿੰਦੇ ਸੀ ਜੇ ਦੇਖਣ ਜਾਣ ਨੂੰ।
ਬਹਿ ਜਾ,
ਬੋਲੀਆਂ ਨੇ ਹਨਾ ਤੇਰੇ ਨਾਲ ਵੀ, ਮੈਨੂੰ ਗਾਲਾਂ ਕੱਢੀ ਜਾਂਦਾ ਰਹਿਣਾ, ਬਾਲਾ ਹਰਾਮੀ ਆ ਤੂੰ ਤਾਂ।
ਬਹਿ ਜਾ ਚੁੱਪ ਕਰਕੇ। ਤੇਰੇ ਵਾਂਗੂ ਨਹੀਂ ਆਏ ਖੇਤਾਂ 'ਚ ਜਲੂਸ ਕੱਢਦਾ ਮੈਂ।
ਖੇਤਾਂ 'ਚ ਕੀ ਪਤਾ ਲੱਗਦਾ ਹੈ।
ਹਾਂ ਪਤਾ ਲੱਗਦਾ ਤੇ 100 ਬੰਦਾ ਫਿਰਦਾ ਪਿੰਡ ਦਾ।
ਮੈਂ ਤਾਂ ਐਂ ਕਹਿੰਦੀ ਸੀ ਬੀਬੀ ਵੀ ਹੁਣ ਮੈਂ ਨਾ ਰੈਗੂਲਰ ਕੰਮ ਕਰੂੰਗੀ ਤੁਹਾਡੇ ਨਾਲ।
ਹਾਂ ਕਰ ਲੈ ਪੁੱਤ।
ਫਿਰ ਮੈਂ ਨਾ ਕੰਨਾਂ ਵਾਲੇ ਕਰਾਉਣੇ ਆ, ਸੁੰਨੇ ਕੰਨ ਬੁਰੇ ਲੱਗਦੇ ਆ।
ਹਾਂ ਕਰਾ ਲਈ। ਹਾਂ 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 ਪੁੱਤ ਕਰਾ ਲਈ।
ਹੋਰ
ਹਾਂ ਵਿਆਹ 'ਚ ਜਾਣਾ ਤੈਂ, ਵਿਆਹ ਜਾਣਾ ਨਾ।
ਲੈ
ਹੋਰ ਤੈਨੂੰ ਦੱਸਿਆ ਤਾਂ ਹੈਗਾ ਸੀ ਮੇਰੇ ਭਾਈ ਦਾ ਵਿਆਹ ਆ ਰਿਹਾ।
ਆ ਬੈਠੇ ਨੇ ਲਾਈਨ ਬਣਾਈ ਚਾਚੀ ਵਰਗੀਆਂ ਤਾਂ।
ਨਾ ਹੋ ਗਿਆ।
ਸਤਿ ਸ੍ਰੀ ਅਕਾਲ ਚਾਚੀ,
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਆ?
ਠੀਕ ਆ ਪੁੱਤ, ਠੀਕ ਆ,
ਆਹ,
ਲੀਡ ਕਰ ਰਹੀ ਆ ਹੈ, ਲੀਡ ਕਰ
ਸਾਰੇ ਠੀਕ ਆ।
ਨਹੀਂ ਕਾਹਨੂੰ ਤਾਂ ਊਂ ਗੱਲਾਂ ਕਰਨ ਲੱਗ ਗਈਆਂ ਸੀ।
ਰਹੀ ਆ ਸਾਰੀਆਂ ਨੂੰ। ਗੱਲਾਂ ਤਾਂ ਮੈਂ ਦੇਖ ਲਈਆਂ, ਸਾਰੀਆਂ ਦੇ ਪੈਰ ਲਿਬੜੇ ਹੋਏ ਨੇ ਤਾਈ ਵਰਗੀਆਂ, ਤੇਰੇ ਐ ਪਏ ਨੇ ਉਦੋਂ ਦੇ ਕੀ ਕਰਦੀਆਂ ਤੂੰ?
ਮੇਰੀ ਗੱਲ ਸੁਣ ਲਾ ਤਾਈ, ਇਹਨੂੰ ਇੱਕ ਗੱਲ ਸਮਝਾ ਦੇ। ਜੇ ਤਾਂ ਦੇਖ 2 ਰੁਪਏ ਕਮਾਉਣੇ ਨੇ ਤਾਂ ਰੋਜ਼ ਆ ਜਾਇਆ ਕਰੇ।
ਰੋਜ਼ ਆ ਜਾ ਸਾਡੇ ਨਾਲ।
ਇਹ ਭਾਈ ਹਾਜ਼ਰੀ ਲਵਾ ਕੇ ਘਰ ਨੂੰ ਡਿੱਗਦੇ ਆ, ਮੈਂ ਇਹਦੀ ਸ਼ਿਕਾਇਤ ਲਾਉਂ।
ਕਾਹਨੂੰ ਜੀ, ਲੰਚ ਟਾਈਮ ਹੋ ਗਿਆ ਸੀ ਹੁਣ।
ਲੰਚ ਟਾਈਮ ਕਾਹਨੂੰ ਹੋ ਗਿਆ? ਚੱਲ ਲੰਚ ਟਾਈਮ ਤਾਂ ਮੈਂ ਮੰਨ ਲਿਆ ਲੰਚ ਟਾਈਮ ਹੋ ਗਿਆ, ਫਿਰ ਕੋਈ ਚਾਹ ਪਾਣੀ ਬਣਾ ਦੇ ਇਹਨਾਂ ਦਾ। ਇਹਦਾ ਚੱਲ ਬੁੜੀਆਂ ਨੇ ਵਿਚਾਰੀਆਂ, ਤੇਰੇ ਤਾਂ ਹੱਥ ਚੱਲਦੇ ਨੇ।
ਉਹ ਗਈਆਂ ਨੇ ਬਣਾਉਣ ਦੋ ਜਣੇ।
ਕਸਮ ਦੀ ਲੈ ਕੇ ਚਾਬੀ ਹੋਰਾਂ ਨੂੰ ਆ ਗਈ, ਮੈਂ ਤਾਂ ਸਿਲੰਡਰ ਭਰਾਉਣ ਕਣੀਓ ਖੜਾ।
ਅੱਛਾ, ਤੂੰ ਘਰੇ ਗਿਆ ਸੀ?
ਘਰੇ ਗਿਆ ਤੀ। ਹਾਂ, ਚਾਬੀ ਕਿੱਥੇ ਆ?
ਉਹ ਚਾਬੀ ਤਾਂ ਮੈਂ ਨਾਲ
ਕੀ ਟੂਮਾਂ ਪਈਆਂ ਨੇ ਅੰਦਰ, ਟੂਮਾਂ ਪਈਆਂ ਨੇ ਅੰਦਰ।
ਜੇ ਇੱਥੇ।
ਕਾਹਨੂੰ ਤਾਈ ਇਹ ਪ੍ਰਭਾਵ ਤਾਈ ਤੁਹਾਡੇ ਤੇ ਪ੍ਰਭਾਵ ਪਾਉਂਦੀ ਆ ਵੀ ਮੇਰੇ ਹੱਥ ਕਬੀਲਦਾਰੀ ਆ। ਨਹੀਂ, ਮੇਰੀ ਗੱਲ ਸੁਣੇ, ਪ੍ਰਭਾਵ ਪਾਉਂਦੀ ਆ ਤੁਹਾਡੇ ਤੇ ਵੀ ਮੇਰੇ ਹੱਥ ਕਬੀਲਦਾਰੀ ਆ।
ਬੈਗ ਜਾ ਚੰਗਾ, ਚਾਬੀ ਲੈ ਜਾ, ਉਹੀ ਪਕਾਈ ਮਾਰੀ ਇੰਨਾ ਉਰੇ ਆ ਕੇ ਤੂੰ।
ਤਾਈ ਜਵਾਕ ਤੀ, ਉਹ ਇਹਨੇ ਵਿਗਾੜਤਾ।
ਇਹ ਲਈ?
ਹਾਂ, ਕੰਮ ਤੇ ਜਾਣ ਲਾਤਾ ਤੀ ਮੈਂ, ਉੱਥੋਂ ਲਿਆਉਂਦੀ ਰਹੀ ਆ ਬਾਹ ਫੜ ਕੇ। ਕੀ ਗੱਲ ਬਾਈ?
ਫੇਰ ਮਾੜੀ ਗੱਲ ਹੈ।
ਹਾਂ, ਮਾੜੀ ਗੱਲ ਆ।
ਬੁੜੀਆਂ
ਹਾਂ, ਆਪਦੇ ਭਾਈਆਂ ਨੂੰ ਬੁਲਾ ਕੇ ਪ੍ਰਭਾਵ ਪਾਉਂਦੀ ਆ ਮੇਰੇ ਤੇ। ਲੈ।
ਅੱਛਾ, ਇਹ ਤਾਂ ਮਾੜੀ ਗੱਲ ਹੈ ਫਿਰ।
ਹਾਂ।
ਕਾਨ
ਇਹ ਗੱਲ
ਨਿਆਣੀ ਇਹ ਤੋਂ ਬਾਅਦ ਕੀ ਸਿਆਣੀ ਹੋਈ? ਐਡਾ 10 ਸਾਲਾਂ ਦਾ ਮੁੰਡਾ ਹੋ ਗਿਆ, ਇਹ ਤੋਂ ਬਾਅਦ ਕੀ ਸਿਆਣੀ ਹੋਈ ਇਹਦਾ? ਮੈਂ ਕਹਿੰਦਾ
ਨਾ ਮਾਰੀ ਨਾ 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 ਨਾ, ਇਹ ਕੰਮ ਨਾ ਕਰੋ।
ਇਹ ਤਾਂ ਐਂ ਕਰਦਾ ਸਾਰੇ ਦਿਨ, ਇਹਦਾ ਇਹੀ ਕੰਮ ਆ, ਜੁੱਤੀ ਕੱਢ ਲੂਗਾ, ਹੋਰ ਕੋਈ ਕੰਮ ਹੈ ਤੈਨੂੰ?
ਇਹਦਾ ਹੱਕ ਨਹੀਂ ਬਣਦਾ ਘਰੇ ਰੋਟੀ ਲਾ ਕੇ ਆਉਣ ਦਾ?
ਹਾਂ, ਹੁਣ ਬਣਦਾ।
ਦੋ ਰੋਟੀਆਂ ਦੁਪਹਿਰ ਨੂੰ ਵੀ ਛੱਡੇ, ਸਾਰੀਆਂ ਖਾ ਕੇ ਆਉਂਦੀ ਆ ਦੁਪਹਿਰੇ, ਹੁਣ ਫੇਰ ਜਾ ਕੇ ਖਾਊਗੀ ਲਾ ਕੇ।
ਲੈ।
ਹਾਂ, ਇਹਨੂੰ ਐ ਨਹੀਂ ਸ਼ਰਮ ਆਉਂਦੀ ਵੀ ਹਾਂ ਕੋਈ ਆਟਾ ਉਹੀ ਨਹੀਂ ਆਉਂਦਾ।
ਕਿਉਂ, ਕੀ ਗੱਲ, ਖਾਣੀ ਨਹੀਂ ਹੈਗੀ ਹੁਣ?
ਹੁਣ ਇਹਨੂੰ ਐ ਪੁੱਛ ਲੈ, ਜਿਹੜੇ ਰੁਪਈਏ ਕਮਾਉਂਦੀ ਆ ਕਿੱਧਰ ਜਾਂਦੇ ਨੇ? ਲੈ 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 ਹਿਸਾਬ ਇਹ ਤੋਂ।
ਹਾਂ ਭਾਈ, ਕਿੱਧਰ
ਹਿਸਾਬ ਲੈ ਲੈ ਤੂੰ।
ਘਰੇ ਹੀ ਜਾਂਦੇ ਨੇ, ਦਾਰੂ ਪੀਂਦਾ ਲੋੜਿਆਂ ਦੀ।
ਹੋਰ ਹੁਣ ਦਾਰੂ ਪੀਣਾ, ਤੂੰ ਪਿਆ ਕੇ ਆਉਂਦਾ ਦਾਰੂ।
ਮੂਤ ਪੀ ਕੇ ਨਾ ਨਾਲੀਆਂ 'ਚ ਡਿੱਗਿਆ ਰਹਿੰਦਾ ਗਾ।
ਕਿੱਥੇ ਚੱਕ ਲਿਆ ਤਾਂ ਮੈਨੂੰ ਤੈਂ? ਤੁਸੀਂ ਦੇਖਿਆ ਕਿੱਥੇ?
ਮੈਂ ਹੀ ਲਿਆਉਣੀ ਆ ਚੱਕ ਕੇ।
ਦੇਖਿਆ ਤਾਈ ਕਿਤੇ ਨਾਲੀ ਜਿਹੜਾ ਕਿਤੇ? ਹਾਂ।
ਨਾ ਉਹਦੇ ਪਿਛਲੇ ਜਦੋਂ ਸਾਡੇ
ਸਾਰਾ ਪਿੰਡ ਗਵਾਹੀ ਭਰਦਾ, ਦੱਸ ਤਾਇਆ ਫੇਰ।
ਭਰਦਾ ਗਵਾਹੀ ਨਾਲੇ ਹੋਰ ਕੁਛ।
ਇਹ ਬੈਠੇ ਨੇ, ਕੋਈ ਗੱਲ ਨਹੀਂ, ਦਿਨ ਛਿਪੂ ਤਾਰੇ ਚੜਨਗੇ ਅੱਜ, ਯਾਦ ਰੱਖੀ ਤੂੰ। ਆਦਾ ਖਬਰਦਾਰ, ਆਦਾ ਕਾਇਮ ਹੋ ਕੇ ਆਈ। ਹਾਂ, ਨਾ ਨਾ ਤਾਈ, ਤੁਹਾਨੂੰ ਪਤਾ ਹੱਥ ਥੌਲਾ ਭਾਲਦੀ ਆ ਇਹ। ਹਾਂ, ਨਾ ਦਾਰੂ ਨਹੀਂ ਪੀਂਦਾ, ਪਤਾ ਨੇਮ ਪਾਤਾ। ਇਹ ਤਾਂ ਆਏ ਆ, ਉਹ ਕਰਨੈਲ ਦਾ ਥੋੜਾ ਕੇਸ ਟੇਢਾ ਹੋ ਗਿਆ ਸਾਡੇ ਦਾ, ਉਹ ਪ੍ਰੀਤੋ ਉਧਰ ਰਾਮੇ ਨਾਲ ਭੱਜ ਪੁੱਜ ਕੀਤੀ। ਅੱਛਾ, ਪਰ ਉਹ ਤਾਂ ਕਰਕੇ ਹੁਣ ਛੱਡੀ ਹੋਈ ਆ। ਹਾਂ, ਉਹ ਫਿਰ ਸਾਹਮਣਾ ਪੈਂਦਾ ਨਾ।
ਮੇਰੀ ਗੱਲ ਸੁਣ ਲੈ, ਮੈਂ ਲੋਕ ਨਾ ਹਸਾ ਉਰੇ, ਸਾਰੀਆਂ ਹੱਸਦੀਆਂ, ਵਗ ਜਾ ਉਰੋਂ।
ਕੋਈ ਗੱਲ ਨਹੀਂ, ਜੇ ਬੰਦਾ ਦੇਖ ਕੇ ਬੰਦੇ ਨੂੰ ਹੱਥ ਨੂੰ ਫਿਰ ਕਿੱਡੀ ਗੱਲ ਆ। ਹਾਂ।
ਉਹ ਜਲੂਸ ਕੱਢਣ ਆ ਜਾਂਦਾ ਇੱਥੇ ਵੀ ਨਹੀਂ ਖੜਨ ਦਿੰਦਾ ਹੈਗਾ।
ਇਹਨੂੰ ਦੱਬੋ ਕਰਕੇ ਬੱਠਲ ਟੀਸੀ ਕਰਦੇ ਕਰਦਾ ਇਹਦੇ ਵਾਲਾ। ਹਾਂ।
ਜਾਣਾ ਕਿ ਨਹੀਂ? ਉਹ ਮਾਰਦਾ ਪਕਾਈ ਕੁੱਤੇ ਵਾਲੀ, ਉਹਨੇ ਖੜਦਾ ਸਾਰਾ ਦਿਨ।
ਸੜੇ ਹਾਣ।
ਬਾਜਾ ਪੁੱਤ ਬਾਜਾ, ਦਮ ਲੈ ਲੈ।
ਕਾਹਨੂੰ ਦਮ ਲੈ ਲਾ ਬੀਬੀ, ਦਿਨ ਰਾਤ ਆਹੀ ਕੰਮ ਹੈ ਇਹਦਾ, ਮੂਤ ਪੀ ਕੇ। ਬਸ ਕਾਹਨੂੰ।
ਕਹਿ ਇੰਨੀ ਪੰਚਾਇਤ ਭਰੀ ਬੈਠੇ, ਪਰ ਮੂਤ ਨਾ ਕਹਿ ਤੂੰ ਇਹਨੂੰ। ਨਾ ਨਾ ਨਾ, ਇਹ ਮਾੜੀ।
ਕਾਹਨੂੰ ਦਾਰੂ ਨੂੰ ਕਹਿੰਦੀ ਆ ਵੀ ਦਾਰੂ ਪੀ ਕੇ ਡਿੱਗਿਆ ਰਹਿੰਦਾ ਗਾ, ਹੋਰ
ਤੂੰ ਕਹਿ, ਮੂਤ ਨਾ ਕਹਿ।
ਭੈਣ ਦੇ ਖਸਮੋਂ, ਸਾਰੇ ਟੱਬਰ ਨੂੰ ਹੀ ਆਣ ਹੈ ਤੀਵੀਆਂ ਮਗਰ ਫਿਰਨ ਦੀ ਤਾਂ ਸਾਰੇ ਟੱਬਰ ਨੂੰ ਆਣ ਹੈ, ਮੈਨੂੰ ਛੱਡ ਕੇ। ਉਤਰੋ।
ਕਰਨੈਲ ਕਿਵੇਂ ਜੇ ਪਿਆ?
ਮਰਿਆ ਵਾਂਗੂ ਇਹ ਪਿਆ ਜਿਵੇਂ ਮਰਿਆ ਹੁੰਦਾ ਹੈ।
ਇਹ ਤਾਂ ਮਰ ਗਿਆ ਬਾਈ, ਜਦੋਂ ਲਾਤ ਮਾੜੀ ਨਿਕਲ ਜੇ, ਲਾਤ ਤਾਂ ਪਹਾੜਾਂ 'ਚ ਰਹਿੰਦੀ ਐ।
ਹੋਰ ਤੂੰ ਇੱਥੇ ਫਿਰੀ ਚੱਲ ਲੋਕਾਂ ਦੀਆਂ ਤੀਵੀਆਂ ਮਗਰ ਖੇਤਾਂ 'ਚ। ਇਹ ਸਾਲ ਦਾ ਇੱਥੇ ਕਹਿ ਦੇ ਓਏ, ਮੈਸਾਂ ਤੇ ਆਈਆਂ ਮਰਦੀਆਂ ਨੇ, ਪਾਣੀ ਪਿਆ ਦੇ, ਕਸੀ ਪੈ ਜਾਂਦੀ ਐ।
ਹੋਰ ਕੌਣ ਪਿਆਉਂਦਾ?
ਮੈਂ ਪਿਆਉਣਾ, ਹੋਰ ਕੌਣ ਪਿਆਉਂਦਾ? ਤੂੰ ਪਿਆਉਣਾ ਕਹਾ, ਤੂੰ ਤਾਂ ਮੇਰੇ ਸਾਲਾ ਮਰਦੇ ਨੂੰ ਪਾਣੀ ਨਾ ਪਿਆ, ਮੈਂ ਇਹੋ ਜਿਹਾ ਬੰਦਾ।
ਤੂੰ ਤਾਂ ਕਿਤੇ ਤਾਹਾਂ ਚੱਕ ਉਹ ਕਰਨੈਲ ਆ।
ਮੇਰੀ ਗੱਲ ਸੁਣ, ਇੱਕ ਹੋਰ ਸੁਣ ਲਾ ਓਏ। ਇਹ ਤਾਂ ਜਿਵੇਂ ਪਿਆ, ਇਹ ਤਾਂ ਹੁਣ ਇਹਦਾ ਮੈਂਟਲ ਹੋ ਗਿਆ, ਮੈਨੂੰ ਤਾਂ ਐਂ ਲੱਗਦਾ।
ਇਹਨੂੰ ਮੈਂ ਕਰੂੰਗਾ।
ਜਾਂ ਤਾਂ ਇਹਨੂੰ ਲੋਟ ਕਰ ਲੋ, ਨਹੀਂ ਮੈਥੋਂ ਤਾਂ ਭਾਈ ਇਹ ਸਾਹਮਣੇ ਨਹੀਂ ਆਉਂਦਾ, ਠੀਕ ਹੈ ਨਾ? ਮੇਰੀ ਮਾਂ ਤੋਂ ਸਾਹਮਣੇ ਜਾਵੇ, ਉਹ ਤਾਂ ਆਪ ਬਿਮਾਰ ਰਹਿੰਦੀ ਆ, ਫੇਰ ਦਵਾਈ ਲੈਣ ਗਈ ਹੋਈ ਆ ਉਹ।
ਅਸੀਂ ਕੀ ਕਹਾ ਅਸੀਂ ਕੀ ਕਹਾ, ਉਹ ਵੱਡੇ ਡਾਕਟਰ ਆ, ਅਸੀਂ ਕਿੱਥੋਂ ਸੈੱਟ ਕਰਾਂਗੇ? ਅਸੀਂ ਕੀ ਉਹ ਕਰੀ
ਮਾਂਗਰ ਮੂਹਰੇ ਨਹੀਂ ਫਿਰਦੇ, ਜਦੋਂ ਦਾਰੂਆਂ ਪੀਣੀਆਂ ਹੁੰਦੀਆਂ ਨੇ ਉਹ ਤਾਂ ਮਾਂਗਰ ਮੂਹਰੇ ਫਿਰਦੇ ਹੁੰਦੇ ਇਹਦੇ। ਹੁਣ ਸੈੱਟ ਵੀ ਕਰੋ ਇਹਨੂੰ ਭਣੋਈਏ ਨੂੰ।
ਕਰਨੈਲ ਦਾਰੂ ਪੀਣੀ ਆ ਓਏ? ਇੰਨੀ ਕਾ ਇੰਨੀ ਕੁ ਪੀਊਗਾ, ਮੈਂ ਪਿਆਉਂਗਾ ਹੱਥ ਨੇ।
ਫਾਲਤੂ ਗੱਲਾਂ ਦਾ ਕੋਈ ਫਾਇਦਾ ਨਹੀਂ, ਮੇਰੀ ਗੱਲ ਸੁਣ ਲੈ। ਇੱਕ ਉਹ ਮੇਰਾ ਸਾਲਾ ਸੀਰੀ ਜਾਨੀ ਘਰੇ ਖੜਦਾ, ਉਹਦਾ ਤੈਨੂੰ ਅਤਾ ਪਤਾ ਹੈਗਾ ਹੈ ਕਿੱਥੇ ਆ?
ਬਾਈ ਉਹਦਾ ਆਪਾਂ ਨੂੰ ਕੀ ਆ, ਤੂੰ ਤਾਂ ਮੇਰੇ ਤੇ ਰੋਹ ਮਾਰਨ ਜੋਗਾ ਹੈ। ਉਹਨੂੰ ਦੇਖ ਕਰਨੈਲ ਦਾਰੂ ਬਾਈ
ਤੇਰੇ ਤੇ ਕਾਹਨੂੰ ਮਾਰਨ ਜੋਗਾ ਯਾਰ? ਮੈਂ ਤਾਂ ਇਕੱਲਾ ਫਸ ਗਿਆ ਗਾਹਾਂ, ਮੇਰੇ ਸਾਲ ਦੀ ਹਾੜੀ ਆਜੂ, ਮੈਂ ਕੀ ਕੀ ਕਰੂੰਗਾ ਹੈ? ਨਾ ਉੱਥੇ ਕਣਕ ਕੋਲੇ ਕੋਈ ਬੈਠੇ।
ਉਹਦਾ ਮਸ਼ੀਨ ਵੱਢੂ ਯਾਰ।
ਪਾਪ ਲੱਗੇ ਹੋਏ।
ਅੱਜ ਕੱਲ ਕਿਹੜਾ
ਮਸ਼ੀਨ ਵੱਢੂਗੀ? ਮਸ਼ੀਨ ਵੱਢ ਕੇ ਮੰਡੀ 'ਚ ਨਹੀਂ ਸਿੱਟ ਕੇ ਆਉਂਦੀ ਜਾਂ ਲਵੇ ਨਹੀਂ ਬਹਿੰਦੀ ਮਸ਼ੀਨ।
ਟਰੈਕਟਰ ਚ ਪਵਾ ਆਪਦਾ ਪਵਾ ਕੇ ਟਰਾਲੀ ਚ ਸੱਟੇ ਆਵਾਂਗੇ, ਗੱਲ ਕਿਹੜੀ ਆ?
ਸ਼ਰਮ ਮੰਨੋ ਓਏ, ਮਾੜੀ ਮੋਟੀ ਸ਼ਰਮ ਮੰਨੋ। ਐ ਤੀਵੀਆਂ ਮਗਰ ਫਿਰ ਫਿਰ ਨਹੀਂ ਘਰ ਚੱਲਦੇ ਹੈਗੇ ਆਪਣੇ।
ਤੂੰ ਪਹਾੜਾਂ 'ਚ ਜਾ। ਐਂ ਕਰ ਫਿਰ, ਐਂ ਕਰ ਫਿਰ ਤੂੰ ਪਹਾੜਾਂ 'ਚ ਜਾ।
ਮੈਂ ਨਹੀਂ ਆਂਦਾ ਪਹਾੜਾਂ 'ਚ, ਪਹਾੜਾਂ 'ਚ ਰੋਜ਼ ਹੀ ਕੀ
ਸੱਚ ਤਾਂ ਬੋਲੇ ਸਾਲਣੀ ਕੀ ਬੋਲੇ ਬਾਈ।
ਪਹਾੜਾਂ 'ਚ ਵਗ ਗਿਆ ਇੱਕ ਅੱਧੀ ਵਾਰੀ, ਮੇਰੇ ਸਾਲੇ ਉਹੀ ਸੁਣਾਈ ਜਾਂਦੇ ਹੋ ਤੁਸੀਂ।
ਇੱਕ ਅੱਧੀ ਵਾਰ ਜਾਣਾ ਕੋਈ ਗੱਲ ਨਹੀਂ, ਚਾਹੇ 20 ਵਾਰੀ ਜਾਇਆ, ਪਰ ਨਾਲ ਤੀਵੀਂ ਤਾਂ ਨਾ ਹੋਵੇ ਨਾ।
ਤੇ ਤੀਵੀਂ ਕੀ, ਤੀਵੀਂ ਨਾਲ ਕੀ ਹੋ ਗਿਆ ਫਿਰ?
ਹਾਂ, ਹੋ ਗਿਆ ਹੋ ਗਿਆ। ਦੂਜੇ ਨੂੰ ਕਹਿਣਾ ਸੌਖਾ, ਅਸੀਂ ਤਾਂ ਆਪਦਾ ਆਪਦਾ ਉਰੀ ਲਵੀ ਛਾਰ ਲੈਂਦੇ ਆ।
ਪਿੰਡ 'ਚ ਨਹੀਂ ਇਹੋ ਜਿਹਾ ਕੁਝ ਕਰਦੇ ਹੁੰਦੇ, ਪਿੰਡ 'ਚ ਡਿਫਾਲਟਰ ਹੋ ਜਾਂਦਾ ਬੰਦਾ, ਬਾਹਰ ਅੰਦਰ ਚੱਲ ਜਾਂਦਾ ਹੈ।
ਡਿਫਾਲਟਰ ਕਾਹਨੂੰ ਹੁੰਦਾ? ਡਿਫਾਲਟਰ
ਤੁਹਾਡੇ ਵਾਂਗੂ ਨਹੀਂ ਮੇਰੇ ਸਾਲਿਓ, ਕਿਸੇ ਦੇ ਮੂੰਹ ਮੱਥੇ ਲੱਗਣ ਜੋਗੇ ਹੈਗੇ ਹੋ ਤੁਸੀਂ?
ਆਪਾਂ ਤਾਂ ਪਿੰਡ ਵਗ ਜਾਂਗੇ।
ਪਿੰਡ ਵਗ ਜਾਏਗਾ ਗਾਂ ਤੂੰ ਉਰੇ ਸਾਡਾ ਜਲੂਸ ਕਢਾਏਗਾ ਜਿਹੜਾ ਉਹ।
ਤੁਹਾਡਾ ਤਾਂ ਨਿਕਲ ਹੀ ਪਿਆ। ਜਲੂਸ ਕਿੱਦੇ ਨਿਕਲ ਆਹ ਦੇਖ ਲੈ, ਜਲੂਸ ਕਢਾ ਕੇ ਆ ਪੈ ਗਿਆ।
ਨਿਕਲ ਹੀ ਪਿਆ। ਐਂ ਕਰ ਓਏ, ਪਤਾ ਕਰ ਕਿਸੇ ਡਾਕਟਰ ਦਾ, ਇਹਨੂੰ ਚੱਕ ਕੇ ਲੈ ਜਾਂਦੇ ਆਪਾਂ।
ਕਰਨੈਲਾ ਬੋਲ ਪਾ ਯਾਰ, ਤੂੰ ਤਾਂ ਯਾਰ ਗਾਲਾਂ ਕਢਵਾਈ ਨਾ ਮੈਥੋਂ ਆਹ ਦੋ ਟਕੇ ਦਾ ਬੰਦਾ ਆ ਮੇਰੇ ਮੂਰੇ ਕਾਣਾ ਦੀ ਮੇਰਾ ਸਾਲਾ ਫੇਰ ਵੀ ਗਾਲਾਂ ਕੱਢੀ ਜਾਂਦਾ ਕਰਨੈਲਾ।
ਉਧਰ ਮੇਰੀ ਮਾਂ ਗਈ ਹੋਈ ਆ ਵਿਚਾਰੀ। ਪ੍ਰੀਤੋ ਆ ਗਈ। ਲੈ ਪ੍ਰੀਤੋ ਨਾ ਪਵਾ ਦੇ ਜੱਫੀ ਦੀ ਤਾਂ ਭੈਣ ਦੀ ਮਰਾ ਗਿਆ ਕੀ।
ਲੈ
ਪ੍ਰੀਤੋ ਆ ਗਈ ਦੂਜੇ ਦਿਨ ਇਹ ਗੱਲ ਮੇਰੇ ਸਾਲ ਦੀ, ਹੋਰ ਤਾਂ ਤੀਜੀ ਤਾਂ ਕੋਈ ਗੱਲ ਹੀ ਨਹੀਂ ਇਹਦੇ ਮੂੰਹ।
ਲਾਭੋ, ਹਾਂ ਲਾਭੋ ਤਾਂ ਖੇਤ ਤੀ ਮੇਰੇ ਲਵੀ ਤੀ ਲਾਭੋ ਤਾਂ।
ਤੀਵੀਆਂ ਦੇ ਨਾਂ, ਤੀਵੀਆਂ ਦੇ ਨਾਂ, ਸਾਰੀਆਂ ਤੀਵੀਆਂ ਦੇ ਨਾਂ ਗਣਿਆ ਤੂੰ ਬਸ ਹੁਣ ਕੋਈ ਸਰਮਾ ਸੰਗਾ।
ਇਹਨੂੰ ਐ ਕਰਦੇ ਆ, ਇਹਨੂੰ ਸੁੱਖਾ ਪਿਆਉਂਦੇ ਆ।
ਹਾਂ, ਇਹ ਕਸਰ ਰਹਿੰਦੀ ਐ, ਇਹ ਕਸਰ ਰਹਿੰਦੀ ਐ, ਇਹ ਕੱਢ ਦੇ।
ਭੰਗ। ਫੇਰ ਦੇਖੀ ਤੂੰ ਇਹ ਪੱਤਰੇ
ਹਾਂ, ਨਾਲੇ ਆਪ ਪੀ ਲੋ, ਨਾਲੇ ਇਹਨੂੰ ਪਿਆ ਦੋ।
ਆਹੋ, ਮੈਂ ਰਗੜੂ ਹੱਥ ਨੇ ਐ ਕਰਨੈਲਾ ਪੀਏਗਾ?
ਆ ਜਾ ਅੰਦਰ ਆ ਜਾ। ਆ ਜਾ ਉਰੇ ਆ।
ਖੜ ਜਾ, ਮਾੜੀ ਗੱਲ ਕਰ ਲੈ।
ਸੰਨੀ ਲਾਉਣੀ, ਆ ਜਾ।
ਤੇਰੇ ਹੁੰਦੇ ਨਹੀਂ ਬੋਲਦਾ ਮਾੜਾ ਜਾ ਆ ਗਿਆ ਕਰਨੈਲਾ, ਕੁੱਟ ਖੜ ਤਾਂ ਬਾਗੇ ਅੰਦਰ।
ਤੂੰ ਅੰਦਰ ਆ ਚੁੱਪ ਕਰਕੇ।
ਦਾਰੂ ਪੀਵੇਂਗਾ? ਇੰਨੀ ਕਾ ਹੈ ਕਿਹੜੀ?
ਟੀਕਾ ਲਾ ਦੋ।
ਟੀਕਾ।
ਚੱਲ।
ਛੱਡ ਮੇਰੀ ਬਾਂਹ, ਛੱਡ, ਛੱਡ ਮੇਰੀ ਬਾਂਹ।
ਫਿਰਦੀ ਐ ਜਲੂਸ ਕਰਦੀ
ਹੁਣ ਚੱਲ, ਮੈਂ ਤਾਂ ਜਾਊਂ ਬਾਹਰ, ਬਾਹਰ ਜਾਊਂ।
ਚੋਣਾ ਪਾਵਾਂ ਤੇਰੇ ਟਾਇਰਾਂ ਤੇ ਪਾਣੀ। ਖੜ ਤੇ, ਖੜ ਤੇ, ਨੰਗੀ ਬਾਤ ਨੂੰ ਵੱਢੂ ਲੱਤ ਤੇਰੀ ਮੈਂ।
ਆਏ ਰੋਕ ਲੇਗਾ ਮੈਨੂੰ, ਆਏ ਰੋਕ ਲੇਗਾ ਤੂੰ। ਪਰਾਂ ਚੱਲ, ਮੈਂ ਤਾਂ ਬਾਹਰ ਹੀ ਜਾਨੀ। ਛੱਡ, ਨਹੀਂ ਮੈਂ ਰੌਲਾ ਪਾਊਂ ਉਰੇ।
ਮੈਂ ਜੁੱਤੀ ਲਾ ਲੂੰ, ਮੈਂ ਕਹਿੰਦਾ ਲਿਹਾਜ਼ ਕਰੀਏ ਨਾ ਜਨਾਨੀ ਮਾਨੀਆਂ, ਕਾਹਨੂੰ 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 ਮਾਰ ਮਾਰ ਜੁੱਤੀਆਂ ਤਾਲੂਆ ਛਾਂਗ ਨੂੰ ਕਿਤੇ ਫਿਰਦੀ ਮੈਂ ਬੱਚਾ।
ਇਹ ਕੀ ਲਿਆ ਜਾਏਗੀ? ਤੂੰ ਤਾਂ ਗਾਹਾਂ ਨਾ ਟੱਪ ਜੇ, ਹੱਦ ਕਰਦਾ ਜਮੀ।
ਹਾਂ, ਛਾਲੀ ਹੋਈ ਐ ਗਾਂ ਦੀ, ਇਹਦੇ ਜਲੂਸ ਕੱਢਦੀ ਫਿਰਦੀ ਐ, ਚੰਗੀ ਰਹਿਣੀ ਜਲੂਸ ਕੱਢਦੀ ਐ ਤਾਂ ਛਾਉ ਦੇਖਦਾ ਆਂਢੀ ਗੁਆਂਢੀ ਹੈ।
ਮੇਰੇ ਆਂਢੀ ਗੁਆਂਢੀ ਨੇ, ਆਂਢੀ ਗੁਆਂਢੀ ਮੇਰੇ ਨੇ, ਤੇਰੇ ਨਹੀਂ ਹੈਗੇ ਮਲੰਗ ਦੇ।
ਹਾਂ ਹਾਂ, ਫਾਇਦਾ ਕੋਈ, ਫਾਇਦਾ ਕੋਈ, ਫਾਇਦਾ ਕੋਈ ਫਿਰ ਮੇਰੀ ਗੱਲ ਸੁਣ ਲੈ, ਗੱਲਾਂ ਉਹ ਪਹਿਲਾਂ ਵਾਲੀਆਂ ਰਹੀਆਂ ਨਹੀਂ ਜਿਹੜੀਆਂ ਤੂੰ ਕਰਨੀ ਫਿਰਦੀ ਐ, ਠੀਕ ਆ?
ਤੇਰਾ ਤਾਂ ਨਾ ਅੱਗਾ ਨਾ ਪਿੱਛਾ। ਹਾਂ, ਫਾਇਦਾ ਕੋਈ ਫਾਇਦਾ। ਤੂੰ ਲੰਘ ਜਾ ਇੱਥੋਂ, ਮੇਰੇ ਪਿੱਛੇ ਨਾ ਆ ਜਾ, ਭੱਜ ਜਾ ਉਰੋਂ ਟੱਪ ਲਾ।
ਹੈ ਹਾਂ, ਹਲੋ ਉਰੇ ਆ, ਉਰੇ ਤਾਂ ਗੱਲ ਤਾਂ ਸੁਣ। ਕੱਲ ਹਜੇ ਵਿਆਹ ਹੋਇਆ ਹੈ, ਛੱਤੀ ਪੰਚਾਇਤੀ ਹੋਏਗੀ, ਫਾਇਦਾ ਕੋਈ? ਮੇਰੇ ਸਾਲੇ ਦੀ ਇਹ ਜੇ ਇੱਥੇ ਸਟੇ ਮੈਂ ਲਾਤੀ ਨਾ, ਸਾਰੇ ਕਸੇ ਤੂੰ ਜਾਏਂਗੀ।
ਹਾਂ, ਤੂੰ ਸਟੇ ਕਾਹਤੇ ਲਵਾਏਂਗਾ?
ਹਾਂ
ਕਿ ਮਰੱਬੇ ਨਾਂ ਕਰਾਈ ਤੇ ਮੇਰੀ ਜਾਇਦਾਦ ਮੈਂ ਲਾ ਸਕਦੀ ਹਾਂ, ਜੇ ਸਟੇ ਲਾਉਂਗੀ ਵਾਸਤੇ ਤੂੰ ਟੇਕਾ ਲੱਗਦਾ ਹੈ।
ਨਹੀਂ, ਉਹ ਕਾਨੂੰਨੀ ਦਾ ਕਾਨੂੰਨ ਮੇਰੇ ਪੱਖ ਤੇ, ਕਾਗਜ਼ ਮੇਰੇ ਕੋਲੇ ਨੇ, ਠੀਕ ਹੈ?
ਆ
ਜੇ ਤੂੰ ਸਾਰਾ ਕੰਮ ਖਰਾਬ ਕਰਤਾ, ਮੈਂ ਚੱਕ ਕੇ ਕੇਸ ਲਾ ਦੂੰ, ਨਾਲੇ ਤਾਂ ਤੂੰ ਬੰਦੇ ਤੋਂ ਜਾਏਂਗੀ, ਨਾਲੇ ਆਪਦਾ ਜਿਹੜੀ ਜ਼ਮੀਨ ਜਾਇਦਾਦ ਹੈ ਉਹ ਤੋਂ ਜਾਏਂਗੀ। ਬਾਹਰ ਵਾਲਾ ਕੰਮ ਤਾਂ ਭੁੱਲ ਹੀ ਜਾ ਵੀ ਤੂੰ ਜਹਾਜ਼ ਟੱਕ ਨੂੰ ਪਾ ਲੇਂਗੀ ਹੱਥ।
ਮੈਂ ਤਾਂ ਜਹਾਜ਼ ਤੇ ਚੜਦੀ ਹੋ ਨਹੀਂ।
ਹਾਂ,
ਹਾਂ, ਮੈਂ ਤਾਂ ਜਿੱਥੇ ਤੱਕ ਜਾਇਆ ਜਾਊ ਉੱਥੇ ਤੱਕ ਜਾਊਂ, ਕੇਸ ਤੇਰੇ ਤੇ ਮੈਂ ਲਾਊਂ, ਉਹ ਵੀ 420 ਦਾ ਹੁਣ।
ਬੈਠ ਉੱਥੇ, ਉਰੇ ਉਰੇ ਆ, ਇੱਥੇ ਬੈਠ, ਉਰੇ ਬੈਠ, ਉਰੇ ਬੈਠ, ਬੈਠ ਇੱਥੇ, ਬੈਠ ਇੱਥੇ, ਇੱਥੇ ਬਹਿ ਜਾ।
ਛੱਡ ਮੇਰੀ ਬਾਂਹ, ਮੈਂ ਤਾਂ ਪੈਂਦੀ ਨਹੀਂ।
ਮੈਂ ਬੂਥ ਤੇ ਮਾਰੂ ਫੜਾ ਪਾ ਚੂੜਾ। ਇੱਕ ਮਿੰਟ ਬਹਿ ਜਾ, ਜੇ ਹੱਲੀਆਂ ਛਾਪ ਲਾਣੀ, ਇੱਥੇ ਬਹਿ ਜਾ, ਚੂੜਾ ਪਾਉਣਾ ਪਊ ਤੈਨੂੰ।
ਮੈਂ ਨਹੀਂ ਚੂੜਾ ਚਾੜਾ ਪਾਉਂਦੀ, ਮੈਂ ਤਾਂ ਪਹਿਲੀ ਪਾ ਕੇ ਪਛਤਾਈ, ਹੁਣ ਭਾਲਦਾ ਦੁਬਾਰੇ ਦੁਬਾਰੇ ਚੂੜੇ।
ਪਾ ਇਹਨੂੰ,
ਨਾ, ਮੈਂ ਨਹੀਂ ਪਾਉਂਦੀ।
ਪਾਉਂਦੀ ਪਾਉਂਦੀ, ਪਾ ਪਾ ਪਾ। ਪਹਿਲੇ ਹੀ ਮੂਹਰੇ ਲਾ ਲੈ, ਮੈਂ ਤਾਂ ਬੱਬਲੇ ਬਣਾ ਦੂੰ ਕੁੱਟ ਕੁੱਟ ਕੇ ਤੇ ਫਿਰ ਪਾ ਚੂੜਾ, ਪਾ ਚੂੜਾ, ਪਾ ਚੂੜਾ। ਹੁਣ ਐਂ ਕਹਿ ਵੀ ਮੈਂ ਪਾਉਂਦੀ ਨਹੀਂ, ਕਹੀਂ ਪਾ ਚੂੜਾ।
ਬੇਈਮਾਨਾ, ਤੇਰੇ ਨਾਗ ਲੜ ਜੇ, ਮੈਂ ਤਾਂ ਕਹਿੰਦੀ
ਡੁਸਕਦੀ ਐ ਮੇਰੇ ਛਾਲਕੜੇ ਦੀ ਖੇਖਣ ਕਰਦੀ ਐ। ਪਾ ਚੂੜਾ।
ਮਰ ਜਾ ਤੂੰ ਇਹ ਜਾ।
ਹਾਂ ਨਾ ਰੁੱਠ ਕੇ ਜਾਂਦੀ ਤੀ ਰੇਲ ਵਾਂਗੂ, ਕਿੱਥੇ ਜਾਂਦੀ ਤੀ ਦੱਸੀ? ਕਿੱਧਰ ਕੱਢਦੀ ਤੀ ਸ਼ੇਰ ਬਈ? ਹੋ ਕਿੱਥੇ ਜਾਂਦੀ ਤੀ ਹੈਂ?
ਕਰਨੈਲ ਕੋਲੇ, ਹੋਰ ਕਿੱਥੇ ਜਾਊਂਗੀ?
ਕੀ ਗੱਲ ਆ, ਬਾਹਾਂ ਆਕੜੀਆਂ ਨੇ ਕਰਨੈਲ ਨੂੰ ਮਿਲਣ ਕਨੀਓ? ਉਹ ਜਾ ਕੇ ਦੇਖ ਲਦਾ ਮੇਰਾ ਛੜਾ ਉਹ ਪਿਆ ਨਾ ਜਿਉਂਦਿਆਂ ਚ ਨਾ ਮਰਿਆਂ ਚ, ਉਹਦੇ ਛੁੰਡ ਪੈਣਗੇ ਉਹ ਬੰਦੇ ਦੇ ਤਾਂ ਛੁੰਡ ਐਡੇ ਐਡੇ ਬਿਨਾਂ ਪੂਛਾਂ ਤੋਂ।
ਉਹ ਤਾਂ ਜਦੋਂ ਮੈਂ ਇੱਕ ਵਾਰੀ ਬਾਗੀ ਨਾ, ਮਰੇ ਚ ਵੀ ਸਾਹ ਪੈ ਜਾਣਗੇ।
ਹਾਂ ਹੋਰ ਕਿਉਂ ਭੈਣ ਦੇ ਖਸਮਾਂ ਦੀਆਂ ਨਰਸਾਂ ਤੇਰੀ ਜੀਐਨਐਮ ਕਰੀ ਹੋਈ ਹੈ ਤੇਰੀ ਛਾਲੀ ਵੀ ਆ ਮਰੇ ਚ ਛਾਂ ਪਾਉਣ ਵਾਲੀ।
ਮੈਨੂੰ ਨਹੀਂ ਪਤਾ।
ਤੂੰ ਟੱਪੀ ਡੇਲੀ ਡੇਲੀ ਟੱਪੀ ਤੂੰ। ਪਹਿਲਾਂ ਵਾਲੀਆਂ ਗੱਲਾਂ ਆਈਆਂ ਗਈਆਂ। ਮੇਰੀ ਗੱਲ ਸੁਣ ਲੈ, ਕਿਤੇ ਮਰਜ਼ੀ ਵਗ ਜਾ, ਕਿਤੇ ਮਰਜ਼ੀ ਨਾ ਜਾ, ਠੀਕ ਆ? ਮੇਰੇ ਕੋਲ ਤਾਂ ਕਾਤਕ ਪਏ ਨੇ, ਮੈਂ ਤਾਂ ਮੂਹਰੇ ਦਿਖਾਉਂ। ਹਾਂ, ਇਹ ਗੱਲਾਂ ਜਾਣਦੇ ਕਰਨ ਕਨੀਓ ਜਾਣਦੇ ਆਪਦਾ ਜਲੂਸ ਹੀ ਕੱਢਦੀ ਐ।
ਮੇਰੇ ਮੂੰਹ ਚ ਨਾ,
ਥਾਣਿਆਂ ਕਚਹਿਰੀਆਂ 'ਚ ਕੱਲੀ ਤੀਵੀਂ ਮਾਨੀ ਫਿਰੇਂਗੀ, ਉੱਥੇ 100 ਬੰਦਾ ਮੂੰਹ ਕੰਨੀ ਦੇਖਦਾ, ਫਿਰ ਚੰਗੀ ਰਹੇਂਗੀ ਉੱਥੇ? ਹੈਂ?
ਮੈਂ ਤਾਂ ਪਹਿਲਾਂ ਵੀ ਕੱਲੀ ਫਿਰਦੀ ਸੀ, ਦੁਬਾਰੇ ਕੱਲੀ ਫਿਰ ਲੂੰਗੀ।
ਹਾਂ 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 ਹਾਂ, ਕੱਢ ਲੈ ਮੂੰਹ ਚੋਂ, ਕੱਢ ਲੈ, ਜਾਂ ਨਾ ਤਾਲੂਏ 'ਚ ਮਾਰੂ ਕਹਾੜੀ ਜੀ ਮੈਂ ਕਿਤੇ ਫਿਰਦੀ ਹੋਵੇਂ ਹਵਾ 'ਚ।
ਆ ਜਿਹੜੇ ਕਾਗਜ਼ ਕਹਿਣਾ ਨਾ ਤੂੰ, ਮੇਰੇ ਮੂੰਹ ਚੋਂ ਕੁਝ ਹੋਰ ਨਿਕਲਦਾ ਸੀਗਾ।
ਛਾਲੀ ਹੋਈ ਆ ਕਰਨੈਲ ਦੀ।
ਕਿੱਡਾ ਬੇਈਮਾਨ ਨਿਕਲਿਆ, ਬੇਈਮਾਨ ਆ। ਮੈਨੂੰ ਤਾਂ ਤੂੰ ਦਲਾਸੇ ਦਿੰਦਾ ਸੀ, ਕਹਿੰਦਾ ਤੀ ਮਾਸੀ ਨਾ ਮੈਂ ਤੇਰੇ ਨਾਲ ਜਾਊਂਗਾ ਬਾਹਰਲੇ ਦੇਸ, ਮੈਂ ਤੈਨੂੰ ਪੈਸੇ ਦੇਊਂਗਾ।
ਐਨ ਮਰਾਵੇ ਮਾਛੀ ਮੂਛੀ ਜਦੋਂ ਹਾਂ।
ਆ ਹੁਣ ਦੇਖ ਲੈ।
ਪੈਸੇ ਮੈਂ ਤਾਂ ਰੁਪਈਆ ਪਿਆ 5 ਲੱਖ ਮੇਰੇ ਨਾਲ ਬਣਾ ਕੇ ਰੱਖ, ਸਾਰੇ ਪਾਛਿਆਂ ਤੂੰ ਜਾਏਂਗੀ। ਨਾਲੇ ਤਾਂ ਮੈਂ ਊਂ ਰੁਪਈਆ ਕੰਨੀ ਠੋਕੂ ਵੀ 5.5 6 ਲੱਖ ਨੂੰ ਮੇਰੀ ਢੂਹੀ ਮਾਰ ਗਈ, ਨਾਲੇ ਮੈਥੋਂ ਵੀ ਐਂ ਕਰਕੇ ਵੀ ਮੈਥੋਂ ਗਲਤ ਤੱਕ ਕਾਗਜ਼ ਤੇ ਸਾਈਨ ਕਰਾ ਲਈ, ਨਾਲੇ ਮੇਰੇ ਨਾਲ ਕੱਟਦੀ ਨੀ।
ਕਿ ਜਵਾਕ ਦੀ ਤੂੰ ਗਲਤ ਕਾਗਜ਼ ਤੈਂ ਸਾਈਨ ਕਰਾਣੇ, ਤੈਂ ਬੇਈਮਾਨਾ ਕਰੇ। ਤੇਰਾ ਭਰ ਕੇ ਬੜਾ ਡੁੱਬੂ।
ਚਾਹ ਬਣਾ ਜਾ ਕੇ। ਚਾਹ ਬਣਾ ਜਾ ਕੇ, ਤੇਰਾ ਮੋਬਾਈਲ ਜਾਂ ਮੈਨੂੰ ਫੜਾਈ ਅੱਜ, ਚੰਗਾ? ਮੇਰੇ ਥਲ ਦਾ ਜਾਂ ਨਾ ਵਨ ਪੀਸ ਦੋ ਕਰੇ ਉਹਦੇ ਤੂੰ ਤਾਂ ਕਹੀਂ।
ਕਿਉਂ ਫੜਾਈ? ਮੈਂ ਤਾਂ ਪੋਰਾ ਨਹੀਂ ਹੱਥ ਲਾਉਣ ਦਿੰਦੀ ਮੇਰੇ ਫੋਨ ਤੇ।
ਬਦਲ ਬਦਲ ਕੇ ਛਿੰਮਾਂ ਛਿੰਮਾਂ ਮੇਰੀਆਂ ਹੀ ਲਿਆਂਦੀਆਂ ਹੋਈਆਂ ਨੇ ਉਹ, ਮੇਰੀ ਫੜਾਈਆਂ ਹੋਈਆਂ ਨੇ ਛਿੰਮਾਂ, ਤੂੰ ਮੈਨੂੰ ਚਾਹਦੀ ਫਿਰਦੀ ਐ।
ਕਰਤੂਤਾਂ ਤੇਰੀਆਂ ਕਾਲੀਆਂ ਨੇ, ਮੇਰੀਆਂ ਨਹੀਂ ਹੈਗੀਆਂ।
ਹਾਂ। ਆਸ ਦੀ ਮੇਰੇ ਛੜੀ ਨੂੰ ਖੇ ਖਾਣ ਦੀ ਹੁਣ ਪੈਗੀ ਛੰਗਲੀ, ਹੁਣ ਰੋਂਦੀ ਐ। ਟੱਪੀ ਦੇਣੀ ਤੇਰੀ ਭੈਣ ਦੀ, ਤੇਰੀ ਦੀ ਦੇਣੀ ਟੱਪੀ। ਹਾਂ, 5 ਮਿੰਟਾਂ 'ਚ ਚਾਹ ਆ ਜੇ, ਨਹੀਂ ਇਹ ਛਾਪ ਲਾ ਲਾ, ਤੇਰਾ ਤੇਜ਼ਾਬ ਬਣਿਆ ਲੈ। ਹਾਂ ਬੈਠਾ ਹਾਲੀ ਰਸੋਈ 'ਚ ਹੀ ਪੈਰ ਪੱਟ ਜੀ, ਬਾਹਰੇ ਵਿਹੜੇ 'ਚ ਤਾਂ ਜਾਣ ਦੀ ਦੂਰ ਦੀ ਗੱਲ। ਛਾਲੀ ਹੋਈ ਆ ਕਰਨੈਲ ਦੀ, ਜਾ ਕੇ ਤਾਂ ਦੇਖ। ਹੁਣ ਤਾਂ ਮੇਰੇ ਛੜ ਨੂੰ ਛੁਰਤ ਨਹੀਂ ਹੈਗੀ ਦੇਸ਼ ਦੀ ਵੀ ਕਿੱਥੇ ਪਿਆ ਕਿੱਥੇ ਨਾ, ਸਾਡਾ ਕੰਮ ਕਰਿਆ ਹੋਇਆ ਹੈ। ਲਾ ਬੀਕਾਨੇਰ ਤੋਂ ਹੀ ਫਿਰ ਕੇ ਡਾਕਟਰਾਂ ਨੂੰ ਪਤਾ ਨਹੀਂ ਲੱਗਿਆ ਵੀ ਨੁਚਕ ਕੀ ਆ ਉਹ ਬੰਦੇ 'ਚ, ਵੀ ਕਿੱਥੋਂ ਸ਼ਮਾਰੀਏ ਕਿੱਥੋਂ ਵਿਗਾੜੀਏ। ਲੈ ਜੂ ਪਾਛਾ ਤਾਂ ਹੁਣ ਪਾਛਾ ਤਾਂ ਦੋ ਭਾਈ ਦਬਾਉਣਗੇ ਜਿਹਦੇ ਛਾਤੀ ਤੇ ਘਿਓ ਮਲਣਾ ਹੋਇਆ, ਹੁਣ ਨਹੀਂ ਪਾਛਾ ਲੈਂਦਾ ਉਹ।
ਮੈਂ ਤਾਂ ਕਹਿੰਦੀ ਹਾਂ, ਤੇਰਾ ਭਰ ਕੇ ਵੇੜਾ ਡੁੱਬੇ, ਤੇਰਾ ਸਿਆਪਾ ਕਰਦੀਆਂ ਕਾਹਨੂੰ ਚੜੇ ਤੇਰਾ ਦੂਜਾ ਦਿਨ ਟੈਕ ਹੋ ਜੇ ਨਪੁੱਤੇ ਨੂੰ, ਆਪਦੇ ਯਾਰ ਨਾਲ ਧੋਖਾ ਕਮਾਇਆ ਬੇੜੀ ਬੈਠੀ ਵਾਲਾ, ਤੈਨੂੰ ਤਾਂ ਕਿਤੇ ਢੋਈ ਨਹੀਂ ਮਿਲਣੀ ਇਹੋ ਜੇ ਨੂੰ।
ਕੁਛਰ ਕੁਛਰ ਜੀ ਨਾ ਕਰ, ਚਾਹ ਬਣਾ ਲੈ।
ਸਪਰੇਅ ਪਾ ਕੇ ਦੇਊਂ ਚਾਹ ਚ, ਬਣਾਉਣੀ ਆ ਤੈਨੂੰ ਕੌਫੀ।
ਜਮਾ ਪੱਕੀ ਗੱਲ ਐ। ਹੁਣ ਤਾਂ ਇਸ ਟਾਈਮ ਤਾਂ ਘਰੀ ਐ। ਕੁੱਟੀ ਉਹਨੇ ਓਏ।
ਭੈਣੇ ਬਾਹਲੀ ਧੁੱਪ ਹੈ।
ਪ੍ਰੀਤੋ ਕੁੱਟੀ ਉਹਨੇ ਹੈ।
ਮੱਚ ਗਈ।
ਮਹਾ ਦੇਖਦਾ ਜਾ ਖੰਡਿਆਲ ਤੂੰ ਖੇਡਣੇ।
ਜਿੰਦਰ ਆਇਆ ਤਾਂ।
ਮੈਂ ਮੜਾ ਲਾਉਣਾ ਬਸ, ਅਸੀਂ ਤੁਰ ਪਏ ਇਧਰੋਂ ਤੁਰ ਪਏ। ਤੂੰ ਮੜਾ ਮੇਰੀ ਗੱਲ ਸੁਣ, ਗੌਰ ਰੱਖੀ, ਉਰਾਂ ਪਰਾਂ ਨਾ ਜਾਵੇ ਬਸ, ਇੰਨੀ ਗੱਲ ਦੇਖ ਲਈ। ਖੜ ਜਾ, ਕੀ ਗੱਲ ਹੋ ਗਈ? ਤੋਪ ਚੱਲ ਗਈ?
ਨਾ ਤੂੰ।
ਠੀਕ ਆ ਠੀਕ ਆ, ਬਸ ਮੈਂ ਆ ਗਿਆ।
ਮੱਚਿਆ ਪਿਆ।
ਹਾਂ, ਕੀ ਦੁੱਖ ਹੈ?
ਕਿਵੇਂ ਆ?
ਬੇ ਬਾਹਲੀ ਕਾਹਲੀ ਜਿਹੀ ਚ ਲੱਗਦਾ, ਕੀ ਗੱਲ?
ਤੈਨੂੰ ਗੂਠਾ ਲਾਵਾਂ ਮੈਂ? 100 ਕਬੀਲਦਾਰੀਆਂ ਨੇ, ਹਰੇਕ ਗੱਲ ਤੁਹਾਨੂੰ ਦੱਸਣੀ ਪਿਆ ਕਰੂ।
ਬੇ ਉਹੀ ਪੁੱਛ ਲਿਆ ਸੀ ਤਾਂ ਵੀ ਬਾਹਲੀ ਪਰੇਸ਼ਾਨ ਜਿਹਾ ਲੱਗਦਾ।
ਊਈਂ ਪੁੱਛ ਲਿਆ।
ਨਾਲੇ
ਕੱਸਾਂ ਦਿੱਤੀਆਂ ਨੇ ਪੱਲੀਆਂ, ਬਾਲਟੀ ਹੱਥ 'ਚ ਫੜੀ ਆ, ਕਿਤੇ ਖੇਤੋਂ ਆਈਓ ਲੱਗਦਾ ਮੈਨੂੰ ਤਾਂ।
ਆ
ਹਾਂ, ਖੇਤੋਂ ਐ ਸਰੋਂ ਵੱਢੀ ਤੀ ਅੱਜ ਸਾਡੇ ਵਾਲੀ।
ਸਰੋਂ ਤੁਸੀਂ ਕੋਈ ਨਹੀਂ ਵੱਢੀ, ਤੁਸੀਂ ਕਰ ਰਹੇ ਹੋ ਚੋਰੀ। ਕਣਕ ਪੱਕ ਗਈ, ਕਿਸੇ ਨੇ ਜੱਟ ਦੇ ਧੱਕੇ ਚੜ ਗਈਆਂ ਨਾ ਤੁਸੀਂ, ਮਾਰ ਮਾਰ ਤੈਂਬੜ ਮੋਰੇ ਖੋਲ ਦੂ ਸਰਾਂ 'ਚ।
ਦਰ ਫਿੱਟੇ ਨੂੰ ਨਾ, ਉਹ ਸਾਡੇ ਤਾਂ ਕਣਕ ਹੈ ਨਹੀਂ ਹਨਾ।
ਹਾਂ,
ਹਾਂ,
ਹਾਏ ਬੋਲਦਾ ਬੇ ਸਰੋਂ ਵੱਢ ਕੇ ਆਇਆ। ਮੈਂ ਤਾਂ ਤੈਨੂੰ ਐ ਖੜਾਈ ਤੀ, ਮਾੜਾ ਮੋਟਾ ਸੰਦੀਪ ਨੂੰ ਸਮਝਾ ਦੇ ਭਈ, ਜਮਾ ਨਹੀਂ ਬੋਲਣ ਦਾ ਲੱਖਣ ਹੈਗਾ ਉਹਨੂੰ।
ਉਹ ਤਾਂ ਭਾਈ ਅਗਲਾ ਹੀ ਬੋਲੂਗਾ, ਉਹ ਤਾਂ ਅਗਲਾ ਹੀ ਬੋਲੂ। ਕੀ ਹੋ ਗਿਆ ਹੁਣ?
ਕਿਉਂ ਕਾਹ ਤੋਂ ਬੋਲੂ ਐ? ਐ ਕਿਵੇਂ ਬੋਲੂ?
ਨਹੀਂ, ਜਦੋਂ ਤੁਸੀਂ ਬੋਲਦੇ ਹੋ ਚੜ ਚੜ, ਅਗਲਾ ਬੋਲੂਗੀ। ਕੀ ਕਰਤਾ ਉਹਨੇ?
ਵੇ ਅਸੀਂ ਕੀ, ਅਸੀਂ ਤਾਂ ਪਾਣੀ ਪੀਣ ਜਾਂਦੇ ਆ ਤੀ, ਉਹ ਤੁਹਾਡੇ ਵਾਲਾ ਨਾਜਰ ਕਹਿੰਦਾ ਸਾਡੀ ਮੋਟਰ ਤੇ ਨਾ ਜਾਓ ਪਾਣੀ ਪੀਣ, ਮਰਨਾ ਮੰਗਦੀ ਪੈ ਗਿਆ ਤਾਂ ਕਹਤੀ, ਉਹ ਉਲਟਾ ਸੰਦੀਪ ਸਾਡੇ ਗਲ ਪੈ ਗਿਆ ਕਿ ਉਹਨੂੰ ਕੰਮ ਲਾਈ ਫਿਰਦੀ ਆ।
ਅੱਛਾ, ਨਾਜਰ ਉੱਥੇ ਫਿਰਦਾ ਸੀ ਖੇਤ, ਤੁਸੀਂ ਉਹਨੂੰ ਪਾਣੀ ਨੂੰ ਪੁੱਛ ਲਿਆ।
ਹਾਂ
ਹਾਂ
ਨਾਜਰ ਖੇਤ ਨਹੀਂ ਫਿਰਦਾ, ਨਾਜਰ ਤੁਸੀਂ ਲਈ ਫਿਰਦੀ ਹੋ ਨਾਜਰ ਨੂੰ।
ਲੈ ਬੇ ਤੂੰ ਬਾਹਲੀ ਕੁੱਤੇ ਭਕਾਈ ਨਾ ਮਾਰ ਸਾਡੇ ਨਾਲ।
ਹਾਂ, ਐਡਾ ਬੁੱਧੂ ਨਹੀਂ ਹੈਗਾ ਮੈਂ ਨਾ। ਮੇਰੀ ਗੱਲ ਸੁਣ, ਰਾਤ ਰੇ ਕੱਖ ਪਾਉਂਦਾ ਫਿਰਦਾ ਤੀਗਾ, ਉਦੋਂ ਵੀ ਨਾਜਰ ਪਰਾਂ ਫਿਰਦਾ ਹੋਊਗਾ।
ਮੈਂ ਮਰ ਜਾ, ਕਿੱਡੇ ਕਿੱਡੇ ਦੂਸ਼ਣ ਦੇਖ ਲੈ ਵੇ, ਗੱਲ ਸੁਣ ਲੈ ਮੇਰੀ।
ਮੈਂ ਬੀਹੀ ਚ ਨੰਗਿਆ ਜਾਂਦਾ ਸੀ ਜਦੋਂ ਕਹਿੰਦੀ ਤੀ ਪਰਲੀ ਨੂੰ ਘੱਟਰ ਲਾਈ ਥੋੜੇ ਜੇ।
ਲੈ।
ਹਾਂ।
ਪਹਿਲਾਂ ਗੱਲ ਤਾਂ ਸੁਣ ਲੈ।
ਹਾਂ, ਸੁਣਾ।
ਵੇ ਉਹ ਤਾਂ ਸਾਡੇ ਘਰੇ ਦਾਲ ਲੈਣ ਆਇਆ ਤੀ, ਮੈਂ ਦਾਲ ਬਣਾਉਂਦੀ ਤੀ, ਉਹ ਸਾਡੀ ਮੱਝ ਖੁੱਲ ਗਈ, ਬੰਨਣ ਲੱਗ ਗਿਆ, ਫਿਰ ਇਹਦੇ ਵਿੱਚ ਕੀ ਹੋ ਗਿਆ?
ਠੀਕ ਆ ਠੀਕ ਆ, ਮੱਝ ਉਹ ਤੂੰ ਆਪਦਾ ਹਿਸਾਬ ਸਿਰ ਰਿਹਾ ਕਰ ਭਾਈ, ਤੇਰੇ ਨਾਲ ਬਾਹ ਵਾਸਤਾ ਬਹੁਤ ਟਾਈਮ ਦਾ, ਤੂੰ ਚਲਾਕ ਨਾ ਬਣ। ਹੈਂ ਬਾਂਦਾ ਦੀ ਤੇਰੀ ਕੱਟੀ, ਠੀਕ ਆ ਚੱਲ ਤੇਰੀ ਤਾਂ ਕੱਟੀ ਬਾਂਦਾ ਤੀ। ਤੂੰ ਮੇਰੀ ਗੱਲ ਸੁਣਨੀ?
ਹਾਂ।
ਰਾਤ ਬੱਠਲੋਂ ਨੇ ਗੋਹੇ ਵਾਲੇ ਰੇੜੀ ਤੇ ਕਿਉਂ ਧਰਿਆ ਤੀਗਾ? ਢਿੱਲੀ ਮੱਠੀ ਤੂੰ ਰਾਤ?
ਕਿਨੇ? ਕਿਉਂ, ਮੈਂ ਤਾਂ ਘੋੜੇ ਵਰਗੀ ਆ, ਕਿਉਂ ਢਿੱਲੀ ਮੱਠੀ ਆ ਮੈਂ, ਤੂੰ ਹੋਵੇਂ।
ਨਹੀਂ ਫਿਰ ਨਾਜਰ ਗੋਹਾ ਕਿਉਂ ਸੁੱਟਦਾ ਫਿਰਦਾ ਤੁਹਾਡਾ?
ਨਾਜਰ?
ਹਾਂ, ਰਾਤ ਰੇੜੀ ਤੇ ਬੱਠਲ ਲਈ ਜਾਂਦਾ ਤੀਗਾ, ਤੇਰੇ ਬਾਹਰੋਂ ਨਿਕਲਿਆ।
ਅੱਛਾ, ਉਹ ਤਾਂ ਰੇੜੀ ਲੈਣ ਆਇਆ ਸੀ, ਉਹਦੇ ਵਿੱਚ ਭਾਈ ਗੋਹੇ ਦਾ ਬੱਠਲ ਭਰਿਆ ਪਿਆ ਸੀਗਾ। ਦਲਜੀਤਾ ਉਹ ਗਿਆ ਹੋਇਆ ਤੇ ਖੇਡਣ ਆਇਆ ਨਹੀਂ, ਉਹ ਕਹਿੰਦਾ ਚੱਲ ਮੈਂ ਜਾਂਦਾ ਜਾਂਦਾ ਭਗਾ ਜੂੰਗਾ।
365 ਨੂੰ ਦੋ ਨਾਲ ਗੁਣਾ ਕਰ ਲਾ, ਉਨੇ ਚਲਿੱਤਰ ਨੇ ਤੁਹਾਡੇ, ਤੁਹਾਡੇ ਚ ਉਨੇ ਚਲਿੱਤਰ ਨੇ। 365 ਨੂੰ ਦੋ ਨਾਲ ਗੁਣਾ ਕਰਕੇ ਤਾਂ ਵੀ ਘੱਟ ਨੇ।
ਬੁਲਾ ਲੈ ਇਹਨੂੰ, ਬੁਲਾ ਲੈ।
ਤੁਹਾਡੇ ਚ ਦੁੱਗਣੇ ਨੇ, ਤੁਹਾਡੇ ਚ
ਹਾਂ,
ਹਾਂ
ਦੁੱਗਣੇ ਨੇ।
ਸਾਡੇ ਤਾਂ ਹੈਗੇ ਨੇ ਯਾਰ, ਅਸੀਂ ਤਾਂ ਮੰਨਦੇ ਹਾਂ, ਅਸੀਂ ਤਾਂ ਕਹੀਂ ਕਰਾਂਗੇ, ਅਸੀਂ ਤਾਂ ਇਹੀ
ਹਾਂ
ਵੀਰੇ ਮਾਫ ਕਰ ਦੇ ਸਾਨੂੰ, ਅਸੀਂ ਤੈਨੂੰ ਬੁਲਾ ਲਿਆ, ਮਾਫ ਕਰ ਦੇ, ਜਾ ਭਾਗ ਜਾ।
ਕਰਾਂਗੇ, ਜਿਹਨੇ ਜ਼ੋਰ ਲਾਉਣਾ ਲਾ ਲਓ। ਹਾਂ ਭੈਣ ਦੀ ਮਰਾ ਕੇ ਤੁਸੀਂ ਸਰੋਂ ਬਣਾਉਂਦੀ ਫਿਰਦੇ ਹੋ ਇਕੱਠੇ, ਸਾਨੂੰ ਕਿਹੜਾ ਪਤਾ ਨਹੀਂ ਲੱਗਦਾ, ਸਾਡੀ ਉਹਦੇ ਕਣਕ ਰੁਲੀ ਜਾਂਦੀ ਆ।
ਵੇ ਕਿਹੜਾ ਕੰਜਰ ਕਹਿੰਦਾ, ਕੌਣ ਕਹਿੰਦਾ?
ਹਾਂ ਸਾਡੀ ਤਾਂ ਮੇਰੀ ਗੱਲ ਸੁਣੋ, ਸਾਡੀ ਮੰਡੀ 'ਚ ਸਰੋਂ ਪਈ ਆ, ਮੈਂ ਉਹ ਗਾਉਣੀ ਆਪਾਂ ਟਰੈਕਟਰ ਲੈ ਚੱਲ, ਕਹਿੰਦਾ ਮੈਂ ਆਇਆ, ਮੇਰਾ ਸਾਲਾ ਦਾਤੀ ਲੈ ਕੇ ਗਿਆ ਤੜਕੇ ਦਾ, ਪਤਾ ਨਹੀਂ ਕਿੱਧਰ ਨਿਕਲਿਆ।
ਆ ਉਹ ਮਰੀ ਜਾਂਦੇ ਨੇ
ਮੈਨੂੰ ਪਤਾ ਤੁਹਾਡੇ ਨਾਲ ਹੈ, ਤੁਹਾਡੇ ਨਾਲ ਹੈ, ਮੈਨੂੰ ਪਤਾ।
ਖਬਰੇ ਸਾਨੂੰ ਕੀ ਪਤਾ ਕਿੱਥੇ ਗਏ।
ਬੇ ਬਸ ਕਰ ਜਾ, ਬਸ
ਛੋਟੇ ਬਾਜ਼ਾਰ ਟਿਕ ਜਾ,
ਹਾਂ
ਕਰ ਜਾ, ਨੀ ਚਾਲ
ਆ ਜਾ ਨੀ ਚੱਲੀਏ।
ਮੈਨੂੰ ਪਤਾ।
ਚੌਲ ਧਰ ਕੇ ਇਹਨੂੰ ਮੱਥਾ ਟੇਕ, ਜਾ ਤੂੰ ਦਫਾ ਹੋ।
ਹਾਂ ਕਿੱਥੇ ਦਿਮਾਗ ਖਾਦਾ, ਕਿੱਥੇ
ਕਿਵੇਂ ਉਹੀ
ਕੋਈ ਗੱਲ ਨਹੀਂ,
ਪਹਿਲੀ ਤਪੀਆਂ ਆਈਆਂ ਤੀ, ਤੂੰ ਟੱਕਰ ਗਿਆ।
ਬੰਦੇ ਪਟੋ ਤੁਸੀਂ, ਬੰਦੇ ਫ੍ਰੀ 'ਚ ਕੰਮ ਲਾਓ, ਬੰਦੇ ਪਟੋ ਤੁਸੀਂ ਫ੍ਰੀ 'ਚ ਕੰਮ ਲਾਓ, ਤੁਹਾਨੂੰ ਕੀ ਲੋੜ ਆ ਬਈ ਦਿਹਾੜੀ ਦੇਣ ਦੀ, ਤੁਹਾਨੂੰ ਮਿਲਦਾ ਬੰਦਾ।
ਸੜੇ ਹਾਣ।
ਇੰਨਾ ਫਿਕਰ ਕਾਹਤੋਂ ਕਰਦਾ ਤੂੰ ਹੈ ਬਗਾਨੀ ਜਨਾਨੀ ਪਿੱਛੇ ਯਾਰ? ਹੈ ਤੂੰ ਮੇਰੀ ਗੱਲ ਸੁਣ, ਦੇਖ ਜੀਤੋ ਬਾਗੀ ਹੈ, ਸਾਰਾ ਘਰ ਸੁੰਨਾ ਛੱਡਿਆ ਮੈਂ ਆ ਤੁਹਾਡੇ ਕੋਲੇ ਬੈਠਾ, ਨਾ ਕੋਈ ਗੱਲ ਨਾ ਬਾਤ, ਲੱਲਾ ਨਹੀਂ ਖੱਖਾ ਨਹੀਂ, ਤੁਹਾਡੇ ਕੰਮ ਕਰੀ ਜਾਂਦਾ ਮੈਂ, ਤਾਂ ਫਿਕਰ ਨਹੀਂ ਕਰਦਾ ਯਾਰ। ਹੈ ਬੰਦਿਆਂ ਨਾਲ ਹੀ ਬਣਦਿਆਂ ਹੁੰਦੀਆਂ ਨੇ ਬੌਲਿਆ, ਤੂੰ ਮਾੜਾ ਮੋਟਾ ਤਾਂ ਫੁੱਟ ਪਾ ਮੂੰਹ ਚੋਂ, ਤੂੰ ਤਾਂ ਉਹੀ ਢੇਰੀ ਢਾਹ ਗਿਆ ਯਾਰ, ਤੂੰ ਹੈ ਨਹੀਂ ਬੰਦਾ ਵਧੀਆ ਯਾਰ।
ਜੇ ਤੂੰ ਫਿਕਰ ਨਹੀਂ ਕਰਦਾ ਤਾਂ ਹੀ ਤੇਰਾ ਨਾ ਕੱਟਾ ਫੁੱਫੜ ਰੱਖਿਆ ਹੋਇਆ ਵੀ ਡੰਗਰ ਹੈ, ਡੰਗਰ ਨੂੰ ਕਿਹੜਾ ਸੋਚ ਹੁੰਦੀ ਆ ਕੋਈ। ਇਹ ਤਾਂ ਉਹ ਗੱਲ ਹੋ ਗਈ ਇਹਦੇ ਨਾਲ ਤਾਂ, ਕਹਿੰਦਾ ਜਿਹਦੇ ਪਿੱਛੇ ਹੋ ਗਏ ਆ ਸਦਾਈ ਦਿਲਾ ਮੇਰੇ ਆ, ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰੇ ਆ।
ਓਏ ਕਈ ਵਾਰੀ ਨਾ ਬੰਦੇ ਦੇ ਕੋਈ ਗੱਲ ਮੇਚ ਆ ਜਾਂਦੀ ਹੁੰਦੀ ਹੈ।
ਇਹ ਨਾ ਉਂਗਲੀ, ਇਹ ਉਂਗਲੀ ਸਾਰਾ ਕੁਝ ਕਰਾਤਾ ਹੁਣ ਤੱਕ ਵੀਰਿਆ।
ਲੈ
ਮੜਾ ਬੈਠਾ ਹੋ ਜਾ, ਸਰੀਰ ਨੂੰ ਫਣ ਚੱਕਦਾ ਸਰੀਰ ਆ ਫਣ। ਹੈਂ ਪਰਸੋਂ ਕੱਲ ਮੇਰੀ ਗੱਲ ਸੁਣ, ਹੱਥ ਨੇ ਮੈਂ ਪੇਗ ਲਵਾ ਕੇ ਬੀਹੀ ਚ ਲੈ ਗਿਆ।
ਲੈ, ਹਾਂ
ਪੇਗ ਤਾਂ ਕਾਹਨੂੰ ਲਾਇਆ ਇਹਨੇ, ਪੇਗ ਤਾਂ ਮੇਰੇ ਮੂੰਹ ਚੋਂ ਨਿਕਲ ਗਿਆ। ਬੀਚ ਮੈਂ ਗੇੜਾ ਫੇੜਾ ਦਬਾਉਣ ਲੈ ਗਿਆ ਉਧਰ, ਇੱਧਰ ਆਪਣੀ ਲਾਭੋ ਗਲੀ ਚ।
ਕਿਹੜੀ ਵੀ ਚ? ਲਾਭੋ ਗਲੀ ਚ?
ਹਾਂ ਉੱਥੇ ਜਾ ਕੇ ਫਣ ਚੱਕੇ।
ਹਾਂ
ਹਾਂ ਮੈਨੂੰ ਜੀ ਮੈਂ ਹੂ ਖੜਾ, ਹੁਣ ਹੂ ਖੜਾ। ਜਿਹੜੇ ਬੰਦੇ ਦੀ ਭਾਲ ਸੀ ਬੰਦਾ ਇੱਥੇ ਆ ਗਿਆ, ਹੁਣ ਉਹਦਾ ਗਾਲਾ ਉਤਰੇ ਕੋਲੇ।
ਕਿਹੜਾ ਬੰਦਾ ਓਏ?
ਰਾਮਾ ਇੱਥੇ ਆ ਗਿਆ ਭੈਣ ਦਾ ਖਸਮ, ਉੱਥੇ ਤਾਂ ਥਿਆਇਆ ਨਹੀਂ ਓਏ ਯਾਰ ਗੱਲ ਤਾਂ ਸੁਣ ਲਿਆ ਕਰ, ਪਹਾੜਾਂ 'ਚ ਤਾਂ ਸਾਨੂੰ ਥਿਆਇਆ ਨਹੀਂ ਉਹ।
ਕਿੱਥੇ ਆ, ਕਿੱਥੇ ਆ?
250-300 ਦੇ ਕੇ ਮੈਂ ਤਾਂ ਇੱਕ ਬੰਦਾ ਛੱਡਿਆ ਹੋਇਆ ਸੀ, ਉਹ ਕਹਿੰਦਾ ਘਰੇ ਆ ਗਏ, ਭੈਣ ਦਾ ਖਸਮ ਪ੍ਰੀਤੋ ਨੂੰ ਕੁੱਟੀ ਜਾਂਦਾ ਵਾ।
ਚੱਲ ਸ਼ੁਕਰ ਘਰੇ ਆ ਗਿਆ, ਕਦੇ ਤੂੰ ਹੁਣ ਆਏ ਨਾ ਕਹਿੰਦਾ ਵੀ ਚੱਲ ਹੁਣ ਉੱਧਰ ਚੱਲੀਏ, ਮੈਂ ਨਹੀਂ ਬਾਈ ਹੁਣ ਜਾਂਦਾ ਤੀ।
ਓਏ ਹੁਣ ਉਹ ਤਾਂ, ਓਏ ਹੁਣ ਤਾਂ ਘਰੇ ਆ, ਹੁਣ ਤਾਂ ਜਾਣਾ ਪਊ, ਅੱਧੇ ਘੰਟੇ ਚ ਕਾਰਵਾਈ ਪਾਉਣੀ ਐ, ਗੱਲ ਲਿਆਉਣਾ ਉਹਦਾ।
ਛੱਡ ਪਰਾਂ ਯਾਰ। ਹੈ ਰਾਮੇ ਦਾ ਗਲ,
ਹਾਂ ਪੇਗ ਲਾ ਕੇ ਜਾਵਾਂਗੇ, ਸੁੱਕੇ ਨਹੀਂ ਅਸੀਂ ਜਾਂਦੇ, ਰਾਮੇ ਦਾ ਗੱਲ ਲਈਏ।
ਰਾਮੇ ਦਾ ਗਲ ਲਈਏ।
ਰਾਮੇ ਦਾ ਗੱਲ ਲਿਆਓ। ਇੱਕ ਗੱਲ ਹੋਰ ਵੀ ਐ ਸਰਦਾਰਾ।
ਰਾਮੇ ਦਾ ਗਲ ਵੱਢ ਕੇ ਮੈਂ ਲੈ ਕੇ ਆਊਂ, ਚਾਹੇ ਨਕਲੀ ਗੜ ਲਿਆਉਣਾ ਪਵੇ, ਇਹਦੇ ਚਰਨਾਂ ਦੇ ਵਿੱਚ ਮੈਂ ਧਰੂੰਗਾ ਵੱਢ ਕੇ।
ਓਏ ਯਾਰ ਇਹਨੂੰ ਬੇਤੁਕੀ ਗੱਲ ਨਾ ਕਰ, ਪਹਿਲਾਂ ਤਾਂ ਮੇਰੇ ਕੋਲ ਗੱਲ ਸੁਣ ਲੈ, ਦੂਜੀ ਗੱਲ ਖੂੰਡਾ ਨਾ ਤੋੜ ਦੀ।
ਯਾਰ ਮਸਾ ਤਾਂ ਇਹਨੇ ਮੂੰਹ ਲਿਆਇਆ ਯਾਰ।
ਉਹ ਖੂੰਡਾ ਨਾ ਤੋੜਦੀ ਥਾ, ਉਦੋਂ ਕੀ ਮਾੜਾ ਹੋ ਗਿਆ ਯਾਰ ਸਾਨੂੰ ਤੋਂ।
ਯਾਰ ਮੈਨੂੰ ਗੁੱਸਾ ਚੜੀ ਜਾਂਦਾ, ਰਾਮੇ ਦਾ ਗਲ ਗਲ ਲੈ ਕੇ ਆਉਣਾ ਮੈਂ।
ਉਹ ਮਾਰੇਗਾ ਉਹ ਬਈ, ਹੱਥ ਬੰਨੇ ਤੇਰੇ ਮੂਹਰੇ, ਉੱਥੇ ਕਰ ਲਈ ਜਿਹੜਾ ਕੁਛ ਕਰਨਾ, ਉੱਥੇ ਨਾਲੇ ਕੁਛ ਨਹੀਂ ਹੋਣਾ, ਮਾਂਗਰ ਖੜ ਜਾਏਗਾ। ਫਣ ਚੱਕਿਆ, ਦੇਖ ਦੇਖ ਫਣ ਚੱਕਿਆ, ਦੇਖ।
ਗੱਲ ਪੱਕੀ ਆ ਓਏ, ਸਾਰਾ ਕੰਮ ਰਾਮੇ ਦਾ।
ਰਾਮੇ ਦੇ ਨਾਂ ਤੇ ਕਹਿੰਦਾ ਵੀ, ਕਹਿੰਦਾ ਰਾਮੇ ਦੇ ਨਾਂ ਨੂੰ ਤਾਂ ਕਹਿੰਦਾ ਚੱਕ ਦੋ ਚੌਂਟੇ, ਨਹੀਂ ਛੱਡਣੀਆਂ ਕਹਿੰਦਾ।
ਚੱਲ ਫਿਰ, ਚੱਲ ਫਿਰ,
ਮੇਰੀ ਗੱਲ ਸੁਣ ਭਾਈ, ਪੱਪੂ ਨੂੰ ਪੈਸੇ ਤਾਂ ਦੇ ਦੇ ਭਾਈ।
ਐਂ ਤਾਂ ਫਿਰ ਵੱਡਿਆ ਵੀ ਨਹੀਂ ਆਣਾ ਉਹ।
ਮੇਰੀ ਗੱਲ ਸੁਣ ਲਾ, 100 ਵੀ ਤਾਂ ਕੁੱਤੇ ਦੇ ਡਾਂਗ ਨਹੀਂ ਵੱਜਦੀ।
ਹਾਂ ਬਾਈ ਦੀ ਨੀ ਗੱਲ ਪੱਕੀ ਐ, ਗੱਲ ਪੱਕੀ ਐ ਯਾਰ।
ਹੈਂ, ਦਾਰੂ ਪਿਆ ਕੇ ਤੇ ਝੋਟਾ ਮਰਵਾ ਲਾ। ਹੈਲੋ,
ਪੈਸੇ ਕੱਢ ਦੇ ਗਿੱਜੇ ਚੋਂ,
ਮੈਂ ਨਹੀਂ ਹੱਥ ਪਾਉਂਦਾ, 100 ਕਬੀਲਦਾਰੀ ਅੱਗੀ ਜੋ ਕੀ ਪਤਾ ਕੀ ਨਿਕਲਿਆ ਵੇ।
ਉਹ ਇਹਦੇ ਲਈ ਪਰ ਹੋਣੀ ਨਹੀਂ।
ਇਹ ਤਾਂ ਮੇਰੀ ਗੱਲ ਸੁਣ ਲਾ, ਪੈਸੇ ਮੇਰੇ ਕੋਲ ਵੀ ਨਹੀਂ ਫੱਫੜਾ, ਅੱਜ ਪਿਆ ਦੇ ਓਏ, ਬੰਦਾ ਮਾਰਨਾ ਉਦੋਂ ਬਾਅਦ ਮੈਂ ਪਿਆਉਂ।
ਹਾਂ ਉਹ ਇੱਕ ਮਿੰਟ, ਮੇਰੇ ਕੋਲ ਇੱਕ ਰਾਹ ਹੈਗਾ, ਬਸ ਤੈਨੂੰ ਮੌਕੇ ਦੱਸੂ, ਤੂੰ ਬਾਹਰ ਖੜ ਜੀ ਬਸ, ਕੰਮ ਤਾਂ ਮੈਂ ਕਰਨਾ।
ਕੀ ਐ?
ਜਾਂ ਮੈਂ ਬਾਹਰ ਖੜ ਜੂ, ਜਾਂ ਤਾਂ ਮੈਂ ਬਾਹਰ ਖੜ ਜੂ, ਤੂੰ ਅੰਦਰ ਵਗ ਜੀ, ਜਾਂ ਤੂੰ
ਉਹ ਫਿੱਡੇ ਨਾ ਪਵਾ ਦੀ ਕਿਤੇ, ਪਹਿਲੀ ਮਰ ਜੇ ਜਾਂਦੇ ਜਾਂਦੇ। ਮੈਂ ਨਹੀਂ ਆਂਦਾ ਜੁੰਦਾ ਅੰਦਰ, ਕੀ ਪਤਾ ਕਿੱਥੇ ਹੱਥ ਪਾ ਲੇ।
ਕਿਤੇ ਜਾਣਾ ਉੱਥੇ ਤਾਂ ਕੋਈ ਨਹੀਂ ਹੁੰਦਾ, ਇੱਕ ਜਣਾ ਹੋਊ ਉਹ ਆਪਣੇ ਕਹਿਣੇ 'ਚ।
ਹੈਂ, ਫਿਰ ਤੂੰ ਹੀ ਵਗ ਜੀ,
ਕੋਈ ਨਹੀਂ, ਆਪਾਂ ਜਾਈਏ ਤਾਂ ਸਹੀ।
ਤੈਨੂੰ ਫੋਨ ਮਾਰਾਂਗੇ ਅਸੀਂ। ਪਰ ਇਹਦੇ
ਇੰਪੀਰੀਅਲ ਬਲੂ ਦੀ ਪੀ ਕੇ, ਇੰਪੀਰੀਅਲ ਬਲੂ ਪੀ ਕੇ ਦਾਰੂ।
ਕੋਲ ਕਿਹੜਾ ਫੋਨ ਹੁੰਦਾ। ਤੈਨੂੰ ਲੈ ਕੇ ਜਾਵਾਂਗੇ ਯਾਰ, ਬੰਦਾ ਚੱਕ ਕੇ ਤੈਨੂੰ ਆਪ ਲੈ ਕੇ ਜਾਵਾਂਗੇ ਅਸੀਂ ਅੱਜ।
ਹਾਂ
ਅੱਜ ਦੇਖਦਾ ਜਾ ਤੂੰ, ਚੱਲ ਖੜਾ ਹੋ ਮਾੜਾ ਜਾ, ਚੱਲ ਚੱਲ ਵੱਡਾ ਸ਼ੇਰ ਆ ਜਾ ਕਿਰ, ਆ ਜਾ ਆ ਜਾ।
ਚੱਲ ਓਏ, ਆ ਛੇੜ ਪਲਟੀਨਾ ਜਾ, ਮਾਰ ਦੇ, ਮਾਰ ਕੱਕੇ ਦੀ।
ਜੇ ਘਰੋਂ ਕੋਈ ਆਇਆ ਐ ਕਹਿੰਦੀ ਕਿ ਪਤਾ ਨਹੀਂ ਗਏ ਕਿੱਧਰ ਨੇ, ਦੱਸੀ ਨਾ ਕਿਸੇ ਨੂੰ ਵੀ ਕਿੱਧਰ ਗਏ ਹੋਏ ਨੇ।
ਬੋਲਦਾ ਤਾਂ ਹੈ ਨਹੀਂ ਇਹ, ਉਹ ਡੇਗ ਨਾ ਦਈ, ਇਹ ਕੀ ਦੱਸੂ ਕਿਸੇ ਨੂੰ, ਬੋਲਣ ਦੇ ਤਾਂ ਸਾਰੇ ਸਿਆਪੇ ਨੇ।
ਬਾਈ ਜਾ ਬਾਈ ਜਾ ਬਾਈ ਜਾ, ਇਹਦਾ ਉਂਗਲੀ ਦਾ ਖੜੀ ਕਰ ਸਕਦਾ ਵੀ ਇੱਧਰ ਨੂੰ ਗਏ ਨੇ।
ਚਲੋ ਓਏ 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 ਓਏ,
ਇਹ ਦੱਸੀ ਨਾ, ਹੱਥ ਪਾ ਲਾ, ਹੱਥ ਪਾ ਲਾ। ਮੇਰਾ ਸਾਲਾ ਪਤਾ ਨਹੀਂ ਕਰਦਾ ਕੀ ਫਿਰਦਾ ਤੇ ਮਾਤਾ ਰਾਣੀਆਂ ਤੇ ਵੀ ਦੱਸ, ਨਾਤਾ ਨਹੀਂ ਕਰਿਆ ਨਹੀਂ ਤੂੰ ਐਂ ਆ ਬੜਿਆ ਕੱਟਾ। ਓਏ ਆ ਜਾ ਹੁਣ ਯਾਰ,
300 ਬਹੁਤ ਹੈ।
ਉਹ ਮਾਤਾ ਰਾਣੀ ਤੋਂ ਚੱਕ ਲਿਆ ਤੂੰ ਓਏ,
ਕਿਉਂ ਫਿਰ ਕਿਉਂ ਦਾ ਮਾਤਾ ਵੀ ਆਪਣੀ ਆ।
ਤੇਰਾ ਭਲਾ ਹੋ ਜੇ ਓਏ। ਭੁੱਲਾਂ ਬਖਸ਼ਾ ਪਹਿਲਾਂ ਤਾਂ। ਹੇ ਮਾਤਾ ਰਾਣੀ, ਇਹ ਤਾਂ ਜਿਹੇ ਜੀ ਹੈਗਾ, ਇਹ ਮੱਤ ਇਹ ਜੀ ਆ ਬੰਦੇ ਦੀ,
ਉਹ ਮੈਂ ਕਿਹਾ ਆ ਮਾਤਾ ਨੂੰ ਇਹੀ ਗੱਲ, ਇਹੀ ਕਹੀ ਦੀ ਜਮਾ।
ਗਧੇ ਨਾਲ ਦੀ ਮੱਤ ਇਹਦੀ ਤਾਂ। ਕਿੰਨੇ ਲਿਆਂਦੇ ਨੇ?
ਮੈਂ 300 ਬਹੁਤ, ਤੂੰ ਫਾਲਤੂ ਨਹੀਂ ਆਪਾਂ ਚੱਕੇ ਫਿਰ ਮੋੜਨੇ ਵੀ ਐ ਮਾਤਾ ਦੇ।
ਮਾਤਾ ਨੂੰ ਕਹ ਸਣੇ ਵਿਆਜ ਮੋੜਾਂਗੇ, ਸਾਡੇ ਕੋਲੇ ਹੈ ਨਹੀਂਗਾ
ਮਾਤਾ ਸਣੇ ਵਿਆਜ ਮੋੜ ਕੇ ਜਾਊਂਗਾ, 100 ਰੁਪਿਆ ਵੱਧ 400 ਦੇ ਕੇ ਜਾਵਾਂਗੇ ਜੀ।
ਅੱਜ, ਸਾਡੇ ਕੋਲੇ ਹੈ ਨਹੀਂ ਦੀ ਮਾਤਾ।
ਅੱਜ ਹੈ ਨਹੀਂ ਦੀ ਮਾਤਾ, ਔਖਾ ਹੋ ਰਿਹਾ ਦੀ ਕੰਮ ਆ।
ਇਹ ਕੋਈ ਗਲਤ ਥਾਂ ਤੇ ਨਹੀਂ ਲਾਉਂਦੇ ਮਾਤਾ, ਤੈਨੂੰ ਵੀ ਪਤਾ ਦੇਖ ਜਿਵੇਂ।
ਇਹ ਕੋਈ ਗਲਤ ਥਾਂ ਤੇ ਨਹੀਂ ਲਾਉਂਦੇ ਮਾਤਾ, ਤੈਨੂੰ ਵੀ ਪਤਾ। ਹਾਂ
ਓ ਯਾਰ ਮੈਂ ਹੀ ਕਹਿ ਦਿੰਦਾ ਉਰੇ ਆ ਜਾ।
ਮੈਂ ਹੀ ਕਹਿ ਦਿੰਦਾ ਉਰੇ ਆ ਜਾ ਮਾਤਾ।
ਕੰਮ ਕਿਉਂ ਨਹੀਂ ਯਾਰ, ਤੂੰ ਕੱਚੀਆਂ ਪਿੱਲੀਆਂ ਕਿਉਂ ਮਾਰਦਾ ਨਾ ਫੱਫੜਾ? ਕੰਮ ਕੀ ਜਾ ਰਿਹਾ ਯਾਰ, ਕੋਈ ਗੱਲ, ਕੋਈ ਦਮ ਵਾਲੀ ਗੱਲ ਕਰ ਲਾ।
ਮੈਂ ਤੂੰ ਫਿਰ ਕਿਉਂ ਪਕਾਈ ਮਾਰੀ ਜਾਂਦਾ? ਮਾਤਾ।
ਇਹ ਮਾਤਾ ਰਾਣੀ ਨੇ, ਤੈਨੂੰ ਵੀ ਪਤਾ ਸਾਡੇ ਕਰਨੈਲ ਨਾਲ ਕੀ ਹੋ ਗਿਆ। ਸਾਡੇ ਕਰਨੈਲ ਰਾਮੇ ਨੇ ਦਗਾ ਕਮਾਇਆ, ਜਿਵੇਂ ਡੋਗਰ ਨੇ ਕਿਸ ਨੇ ਨਾ ਕਮਾਇਆ ਸੀਗਾ। ਬਸ ਸਾਨੂੰ ਹੁਣ ਆਗਿਆ ਦੇ ਦੇ, ਅਸੀਂ ਗਲ ਲਾਉਣਾ ਰਾਮੇ ਦਾ। ਹਾਂ ਹਾਂ, ਚੱਲ ਓਏ ਚੱਲ।
ਕੀ ਕਹਿੰਦੀ ਮਾਤਾ?
ਚੱਲ ਚੱਲ, ਆ ਚੁੱਪ ਕਰ, ਕੁੱਤੇ ਭਕਾਈ ਨਾ ਮਾਰ ਮੇਰੇ ਨਾਲ।
ਚੰਗਾ ਫਿਰ।
ਯਾਦ ਰੱਖੀ।
ਭੁੱਲਾਂ ਚੁੱਕਾ ਮਾਫ ਕਰਨੀਆਂ।
ਤੇਰੀ ਠੰਡੀ ਨਿਗਾਹ ਰੱਖੀ ਮਾਤਾ, ਤੇਰੀ ਬਚੜੇ। ਹਾਂ।
ਸਿੱਧਾ ਖਿੱਚ ਦੇ।
ਇਹਦਾ ਅਸੀਂ ਤੁਰੇ ਹੋਏ ਹਾਂ। ਹਾਂ, ਜਾਣ ਨਾ ਦੇ ਉਰਾਂ ਪਰਾਂ, ਮਾੜਾ ਜਿਹਾ ਗੌਰ ਰੱਖੀ। ਹਾਂ ਹਾਂ।
ਓਏ 30 ਰੁਪਏ ਰੇਟ ਚੱਕਦਾ ਇਹਦਾ।
ਖੜ ਜਾ, ਮੈਂ ਫਿਰ ਕਰ।
ਬੋਤਲ ਦਾ 280 ਦੀ ਕਰਤੀ।
ਭੈਣ ਦੀ ਮਰਾਇਆ ਗਿਆ, ਇਹ ਚ ਕੀ ਇਹ ਜਿਹਾ ਪਤਾ? ਮੇਰਾ ਸਾਲਾ ਰੁਪਈਆ ਦਾ ਪਹਿਲਾਂ ਚੱਕ ਕੇ ਲਿਆਏ ਯਾਰ।
ਹੁਣ ਇਹਨਾਂ ਨੂੰ ਤਾਂ ਨਹੀਂ ਪਤਾ।
ਉਹ ਬੱਬੂ, ਦੋ ਆਂਡੇ ਦੇ ਓਏ, ਐ ਨਹੀਂ ਬਣਦਾ ਸਰੀਰ, ਮਾੜਾ ਜਿਹਾ ਲੈ ਖੋਲਾ ਰੱਟ ਪੱਟ।
ਲੈ ਪੈਸੇ।
ਪੈਸੇ ਕੋਈ ਨਾ ਦੇ ਤੇ ਉਹਨੂੰ ਦਿੱਤੇ ਨਹੀਂ ਤਾਂ ਪੈਸੇ ਜੇਬ 'ਚ ਹੀ ਪਾਈ ਫਿਰਦਾ ਯਾਰ ਤੂੰ।
ਉਹਨੇ ਤਾਂ ਲੈ ਲਏ।
ਬਸ ਠੀਕ ਆ।
ਇਹਨੇ ਆਂਡੇ ਦੇ ਪੈਸੇ ਕਹਿੰਦਾ।
ਇਹਦੇ ਆਂਡੇ ਵਾਲੇ ਪੈਸੇ ਤਾਂ ਫੇਰ ਦੇਖਾਂਗੇ ਝੱਟ।
ਲੈ ਫਿਰ ਪੈਗ ਤਾਂ ਲਾ ਲੈ।
ਲੈ ਫੜਨਾ ਕਰ।
ਫੜ ਜਾ।
ਕਦੋਂ ਨੂੰ ਤੂੰ ਭੈਣ ਦੀ ਕਰੇਗਾ, ਉਦੋਂ ਨੂੰ ਅੱਧੀ ਪੀ ਜੂ।
ਲੈ ਪਾ ਦੇ। ਓਏ ਓਏ, ਹੈਲੋ।
ਇਹ ਤਾਂ ਭੈਣ ਦੇ ਖਸਮ ਦੀ ਕੁਛ ਕਰਦੀ ਵੀ ਨਹੀਂ ਆਪਾਂ ਨੂੰ। ਆਪਾਂ ਤਾਂ ਬਿਨਾਂ ਡੋਜ਼ ਵਾਲੀ ਪੀਤੀ ਹੋਈ ਆ, ਜਿਹਨੇ ਘਰ ਦੀ ਪੀ ਜਿਹਨੂੰ ਠੇਕੇ ਵਾਲੀ ਨਹੀਂ ਕੰਮ ਕਰਦੀ। ਇਹ ਭੈਣ ਦੇ ਖਾਂ ਦੀ ਪਰਤਿਆਈ ਗੱਲ ਆ।
ਰਾਜ ਪੀ ਲਾਂਗੇ, ਚੱਲ।
ਆ ਫੜ ਬੱਬੂ, ਆਂਡੇ ਕੈਂਸਲ ਕਰ ਦੇ ਓਏ। ਚੀਰਤਾ ਉਰਾ ਫੜਾ, ਮਿੰਟ ਮਾਰ ਕੇ। ਬਸ ਬਸ, ਇੰਨਾ ਟਾਈਮ ਨਹੀਂ ਹੈਗਾ, ਇੰਨਾ ਟਾਈਮ ਲੱਗ। ਡੱਬ ਚ ਪਾ ਇਹਨੂੰ, ਡੱਬ ਚ ਪਾ। ਮੋੜ ਮੋੜ ਮੋੜ, ਬੰਦਾ ਮੈਂ ਨਾ ਜਹੀ ਮੋਟਣਾ ਮੋੜ। ਆਪਣੀਆਂ ਕਿੱਥੇ ਆ?
ਆਪਣਾ ਮੋਟਰਸਾਈਕਲ ਕਿੱਥੇ ਆ?
ਆਓ ਖੜਾ ਆ।